ਇੰਡੀਆ ਦੇ ਵਿੱਚ ਪਹਿਲਾ ਆਰਟਿਸਟ ਹੋਊਗਾ।
ਤਿੰਨ ਦਿਨਾਂ ਤੋਂ ਪਲੈਨਿੰਗ ਕਰ ਰਹੇ ਸੀ ਉਹਦਾ ਡੈਡੀ, ਪੰਜ ਫਾਇਰ ਕੀਤੇ ਤੇ ਤਿੰਨ ਉਹਦੇ ਲੱਗੇ। ਮੋਦੀ ਜੀ ਕਿੱਥੇ ਤੁਰੇ ਫਿਰਦੇ ਆ? ਗਾਣਾ ਸਵਾਲ ਨਹੀਂ ਆ ਨਾ, ਮੈਂ ਸੁਸਾਈਡ ਨਹੀਂ ਕਰਨੀ, ਜੇ ਬਾਈ ਚਾਂਸ ਮੈਂ ਮਰਿਆ ਤੇ ਮੈਨੂੰ ਮਾਰਿਆ ਗਿਆ।
ਹੂੰ ਨਾ ਨਾਲ ਦੇ ਪਾਇਲਟ ਨੇ ਕਿਹਾ ਵੀ ਤੁਸੀਂ ਕਾਹਤੋਂ ਕੀਤਾ ਨਾ, ਉਹ ਕਹਿੰਦਾ ਮੈਂ ਨਹੀਂ ਕੀਤਾ ਹਨਾ,
ਪਿੱਟ 'ਚ ਜਿਹੜਾ ਬਲੈਕ ਬਾਕਸ ਹੁੰਦਾ ਨਾ, ਜਿਹੜਾ ਰਿਕਾਰਡ ਕਰਦਾ, ਸਾਹ ਤੱਕ ਦੀ ਆਵਾਜ਼ ਆਉਂਦੀ ਕਿ ਅੰਦਰ ਸਾਹ ਕਿਹੋ ਜਿਹੇ ਲੈ ਰਿਹਾ।
ਕਿਉਂਕਿ ਜੇ ਬੋਇੰਗ ਤੇ ਗੱਲ ਆਉਂਦੀ ਹੈ ਫਿਰ ਗੱਲ ਏਅਰ ਇੰਡੀਆ ਤੇ ਆਉਂਦੀ ਹੈ। ਸਤਿ ਸ਼੍ਰੀ ਅਕਾਲ, ਸਲਾਮ ਦੋਸਤਾਂ ਨੂੰ, welcome to Prince and Sikandar talk show. ਸਾਡੇ ਲਾਸਟ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਜਿਹੜੇ ਵੀਡੀਓ ਅੱਜ ਦੇਖਣ ਲੱਗੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਪੰਜਾਬ ਦੇ ਰਿਲੇਟਡ, ਇੰਡੀਆ ਦੇ ਰਿਲੇਟਡ, ਇੰਟਰਨੈਸ਼ਨਲ ਰਿਲੇਟਡ, ਐਂਟਰਟੇਨਮੈਂਟ ਦੇ ਰਿਲੇਟਡ ਸਾਰੀਆਂ ਖਬਰਾਂ ਤੁਹਾਡੇ ਲਈ ਪਹੁੰਚਾਉਣ ਦੇ ਵਿੱਚ ਨਾ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਰੇ ਤੁਹਾਡੇ ਰਿਲੇਟੇਬਲ ਗੱਲਾਂ ਹੋਣ ਅਸੀਂ ਕੋਸ਼ਿਸ਼ ਕਰਦੇ ਹਾਂ ਨਾ। ਆਪਾਂ ਇੱਕ ਨਵੇਂ ਹੋਰ ਮੁੱਦੇ ਆ ਹਨਾ ਆਪਣੇ, ਅੱਜ ਆਪਾਂ ਉਹਨਾਂ ਨੂੰ ਕਵਰ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਆਪਦੇ ਭਰਾ ਪ੍ਰਿੰਸ ਨਾਲ ਇੰਟਰੋਡਿਊਸ ਕਰਾਉਂਗਾ। Introduce yourself.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਈ ਆਪਾਂ ਜੇ ਸਭ ਤੋਂ ਪਹਿਲਾਂ ਗੱਲ ਕਰ ਲਈਏ ਜਿਹੜਾ ਕੁੜੀਆਂ ਦੇ ਖਿਲਾਫ ਕ੍ਰਾਈਮ ਹੋ ਰਿਹਾ ਨਾ ਆਪਣੇ ਇੰਡੀਆ ਦੇ ਵਿੱਚ, ਇੱਕ ਦੋ ਕੇਸ ਇਦਾਂ ਦੇ ਆਏ ਆ ਜਿਹੜੇ। ਤੇ ਸਭ ਤੋਂ ਪਹਿਲਾਂ ਆਪਾਂ ਜੇ ਬਈ ਗੱਲ ਕਰ ਲਈਏ ਉੜੀਸਾ ਦੇ ਵਿੱਚ, ਜਿਹੜੀ ਤੁਸੀਂ ਮੈਨੂੰ ਖਬਰ ਦੱਸੀ ਹੁਣੇ ਹਜੇ, ਉੜੀਸਾ ਦੇ ਵਿੱਚ ਜਿਹੜੀ ਕੁੜੀ ਨੇ ਆਪਣੇ ਆਪ ਨੂੰ ਅੱਗ ਲਾਈ ਹੈ ਨਾ, ਉਹਦਾ ਕੀ ਸੀ ਨਾ ਬਈ, ਦੱਸੋਗੇ?
ਬਈ ਐਫ ਐਮ ਕਾਲਜ 'ਚ ਕੁੜੀ ਪੜ੍ਹਦੀ ਸੀ ਤੇ ਉੱਥੇ ਸਟੂਡੈਂਟ ਸੀ ਹਨਾ ਵੀਹ ਸਾਲਾਂ ਦੀ, ਤੇ ਹੋਰ ਵੀ ਉਹਦੇ ਮਤਲਬ ਕਿ ਕਈ ਉਹਦੇ 'ਚ ਪੋਲੀਟੀਕਲ ਪਾਰਟੀਆਂ ਜਿਹੜੀ ਸਟੂਡੈਂਟ ਯੂਨੀਅਨ ਹੁੰਦਾ ਉਹਦੇ 'ਚ ਵੀ ਹੈਗੀ ਸੀ। ਤੇ ਉਹਦੇ ਜਿਵੇਂ ਐਚ ਓ ਡੀ ਪ੍ਰੋਫੈਸਰ ਆ, ਕੁੜੀ ਦਾ ਨਾਮ ਸੌਮਿਆ ਸ਼੍ਰੀ ਹਨਾ, ਤੇ ਉੜੀਸਾ 'ਚ ਬਾਲਾਸੋਰ ਕਰਕੇ ਹੈਗੀ ਜਗ੍ਹਾ, ਤੇ ਉੱਥੇ ਆ ਕਾਲਜ ਐਫ ਐਮ ਕਾਲਜ, ਤੇ ਉੱਥੇ ਆਪਣਾ ਨੋਰਮਲ ਕੁੜੀ ਪੜ੍ਹਦੀ ਆ।
ਓਕੇ।
ਤੇ ਪ੍ਰੋਫੈਸਰ ਜਿਹੜਾ ਐਚ ਓ ਡੀ ਉਹਨੇ ਕਿਹਾ ਕਿ ਮੈਨੂੰ ਫੇਵਰ ਕਰੋਗੇ ਹਨਾ, ਫੇਵਰ ਕਰੋ।
ਹੂੰ
ਤੇ ਕੁੜੀ ਨੇ ਆਪਣਾ ਨੋਰਮਲ ਪੁੱਛਿਆ ਕਿ ਕੀ ਫੇਵਰ, ਮੈਂ ਸਮਝੀ ਨਹੀਂ ਹਨਾ।
ਹੂੰ
ਤੇ ਪ੍ਰੋਫੈਸਰ ਅੱਗੋਂ ਕਹਿੰਦਾ ਕਿ ਤੁਸੀਂ ਸਿਆਣੇ ਹੋ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਤੁਹਾਨੂੰ ਪਤਾ ਸਾਰਾ ਕੁਝ, ਬੱਚੇ ਤੇ ਹੈ ਨਹੀਂ ਤੁਸੀਂ।
ਹੂੰ
ਤੇ ਕੁੜੀ ਨੂੰ ਫਿਰ ਬਾਅਦ 'ਚੋਂ ਥੋੜ੍ਹਾ ਜਿਹਾ ਲੱਗਾ ਕਿ ਗਲਤ ਗੱਲ ਕਰ ਰਿਹਾ ਹਨਾ ਸਰ, ਤੇ ਉਹਨੇ ਫਿਰ ਬਾਅਦ 'ਚੋਂ ਕੰਪਲੇਂਟ ਕੀਤੀ, ਆਪਣੀ ਸਹੇਲੀਆਂ ਵਗੈਰਾ ਨੂੰ ਦੱਸਿਆ ਤੇ ਆਫਿਸ ਉੱਥੇ ਪ੍ਰਿੰਸੀਪਲ ਨੂੰ ਕੰਪਲੇਂਟ ਕੀਤੀ ਉਹਨਾਂ ਨੇ।
ਹੂੰ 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 ਕਿੱਦੇ ਦੀ ਬਾਈ, ਇਹ ਕਿਹੜੇ ਦਿਨ ਦੀ ਗੱਲ ਹੈ?
ਇਹ ਗੱਲ ਤਾਂ ਜਿਵੇਂ ਜੂਨ ਤੋਂ ਸ਼ੁਰੂ ਹੋਈ ਹੈ ਹਨਾ, ਜੂਨ ਦੇ ਵਿੱਚ ਕੁੜੀ ਨੇ ਕਮਿਟ ਕੀਤਾ ਸੁਸਾਈਡ ਬਾਰਾਂ ਜੁਲਾਈ ਨੂੰ, ਤੇ ਪਚਾਨਵੇਂ ਪਰਸੈਂਟ ਕੁੜੀ ਸੜ ਗਈ ਸੀ ਉੱਥੇ ਹੀ।
ਓਕੇ ਓਕੇ
ਤੇ ਜਿਹੜੇ ਬੰਦੇ ਨੇ ਬਚਾਉਣ ਦੀ ਸਟੂਡੈਂਟ ਨੇ ਹੈਲਪ ਕੀਤੀ।
ਓਕੇ। ਨਹੀਂ ਸੌਰੀ, ਜੇ ਆਪਾਂ ਇੱਕ ਮਿੰਟ, ਤੁਸੀਂ ਸੀਗੇ ਸਹੇਲੀ, ਜਦੋਂ ਉਹਨੇ ਆਪਣੀਆਂ ਸਹੇਲੀਆਂ ਨੂੰ ਦੱਸਿਆ ਨਾ ਇਹ ਗੱਲ, ਫੇਰ ਉਹਦੇ ਬਾਅਦ ਕੀ?
ਹਾਂਜੀ, ਤੇ ਉਸ ਤੋਂ ਬਾਅਦ ਉਹਨੇ ਕਾਲਜ ਪ੍ਰਿੰਸੀਪਲ ਨੂੰ ਕੰਪਲੇਂਟ ਕੀਤੀ, ਪ੍ਰਿੰਸੀਪਲ ਕਹਿੰਦਾ ਕੋਈ ਨਹੀਂ, we'll have a look into it, ਹਨਾ, ਕਿ ਅਸੀਂ ਦੇਖਾਂਗੇ ਕੀ ਹੋਇਆ ਕੀ ਨਹੀਂ ਹੋਇਆ।
ਓਕੇ, ਹਾਂਜੀ। ਹੂੰ ਹੂੰ ਹੂੰ
ਤੇ ਫਿਰ ਦੁਬਾਰੇ ਜਦੋਂ ਕੁੜੀ ਸਟੂਡੈਂਟਸ ਨੂੰ ਲੈ ਕੇ ਹੋਰ ਤੇ ਆਪਣੇ ਭਰਾ ਨੂੰ ਲੈ ਕੇ ਫਿਰ ਉੱਥੇ ਆਫਿਸ 'ਚ ਗਈ, ਉਹਨੂੰ ਬੁਲਾਇਆ, ਐਚ ਓ ਡੀ ਨੂੰ ਬੁਲਾਇਆ ਤੇ ਇਹ ਸਾਰੀਆਂ ਗੱਲਾਂ ਹੋਈਆਂ।
ਹਾਂਜੀ। ਹੂੰ
ਤੇ ਉੱਥੇ ਉਹਨਾਂ ਨੇ ਕਿਹਾ ਕਿ ਦੱਸੋ ਹਨਾ ਕੀ ਤੁਹਾਡੀ, ਤੇ ਉਹਨਾਂ ਕੁੜੀ ਨੇ ਦੱਸਿਆ ਕਿ ਇੱਦਾਂ ਇੱਦਾਂ ਮੈਨੂੰ ਤੰਗ ਕਰਦੇ ਹਨਾ, ਹਰਾਸ ਕਰਦੇ, ਕਹਿੰਦੇ ਤੈਨੂੰ ਫੇਲ ਕਰ ਦੇਣਾ, ਤੈਨੂੰ ਪੇਪਰ 'ਚ ਨਹੀਂ ਬਹਿਣ ਦੇਣਾ, ਇਹ ਸਾਰੀਆਂ ਗੱਲਾਂ ਹੋਈਆਂ ਹਨਾ।
ਹੂੰ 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 ਹਾਂਜੀ ਹਾਂਜੀ।
ਤੇ ਉਹ ਉੱਥੇ ਐਚ ਓ ਡੀ ਮੁੱਕਰ ਗਿਆ, ਕਹਿੰਦਾ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਇੱਦਾਂ ਉੱਦਾਂ।
ਓਕੇ।
ਤੇ ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਅਸੀਂ ਕਮੇਟੀ ਬਿਠਾਵਾਂਗੇ, ਇੰਟਰ ਕਮੇਟੀ, ਤੇ ਜਿਹੜੀ ਕਾਲਜ ਦੇ ਆਪਣੇ ਬੰਦੇ ਹੋਣਗੇ ਤੇ ਉਹ ਆਪਣਾ ਜਾਂਚ ਕਰਨਗੇ ਕੀ ਹੋਇਆ ਕੀ ਨਹੀਂ ਹੋਇਆ।
ਹੂੰ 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 ਹਾਂਜੀ। ਹੂੰ ਹੂੰ ਹੂੰ
ਬਟ ਉਹੀ ਫੇਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਕੁੜੀ ਨੇ ਕਿਹਾ ਕਿ ਮੈਂ ਸੁਸਾਈਡ ਕਮਿਟ ਕਰ ਲੈਣਾ ਜਾਂ ਇੱਦਾਂ ਉੱਦਾਂ।
ਹੂੰ
ਪੁਲਿਸ ਨੂੰ ਵੀ ਕੰਪਲੇਂਟ ਦਿੱਤੀ, ਪੁਲਿਸ ਵਾਲਿਆਂ ਨੂੰ ਵੀ ਕਾਲਜ ਨੇ ਇਹੋ ਕਿਹਾ ਕਿ ਕੋਈ ਨਹੀਂ, ਅਸੀਂ ਕਮੇਟੀ ਬਿਠਾਵਾਂਗੇ, ਉਹ ਜਾਂਚ ਕਰੇਗੀ ਇੱਦਾਂ ਉੱਦਾਂ।
ਹੂੰ ਓਕੇ।
ਤੇ ਬਾਅਦ ਚੋਂ ਫੇਰ ਕਹਿੰਦੇ ਕਿ ਜਾਂਚ ਹੋਈ ਤੇ ਫੇਰ ਦੁਬਾਰੇ ਕੁੜੀ ਨੂੰ ਬੁਲਾਇਆ ਗਿਆ ਤੇ ਕੁੜੀ ਨੂੰ ਉੱਥੇ ਕਿਹਾ ਗਿਆ ਪ੍ਰੋਫੈਸਰ ਵੱਲੋਂ ਕਿ ਉਹਨੂੰ ਕੁੜੀ ਨੂੰ ਬੈਸਟ ਐਕਟਰਸ ਦਾ ਅਵਾਰਡ ਮਿਲਿਆ ਸੀ ਉਸੇ ਕਾਲਜ ਤੋਂ, ਪ੍ਰਿੰਸੀਪਲ ਨੇ ਦਿੱਤਾ ਸੀ।
ਹੂੰ ਹੂੰ
ਕਹਿੰਦੇ ਤੁਸੀਂ ਤੇ ਇਹ ਸਾਰਾ ਕੁਝ ਝੂਠ ਹੀ ਲੱਗਦਾ ਕਿ ਤੁਹਾਨੂੰ ਤੇ ਬੈਸਟ ਐਕਟਰਸ ਦਾ ਅਵਾਰਡ ਮਿਲਿਆ ਆ ਤੇ ਇਹ ਸਾਰਾ ਕੁਝ ਲੱਗਦਾ ਤੁਹਾਡੀ ਬਣਾਈ ਹੋਈ ਆ ਹਨਾ, ਐਕਟਿੰਗ ਹੀ ਕਰਦੇ ਪਏ ਹੋ ਤੁਸੀਂ।
ਹੂੰ ਹੂੰ ਆਹੋ, ਵੀ ਤੁਸੀਂ ਤਾਂ ਪਹਿਲਾਂ ਹੀ ਐਕਟਰ ਆ।
ਤੇ ਹਾਂ, ਤੇ ਉਹਨੇ ਫਿਰ ਸੁਸਾਈਡ ਕਮਿਟ ਕਰ ਲਿਆ।
ਹੂੰ।
ਉੱਥੇ ਜਿਹੜੇ ਮੁੰਡੇ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਸੱਤਰ ਪਰਸੈਂਟ ਸੜ ਗਿਆ।
ਓਕੇ।
ਤੇ
ਤੇ ਜਦੋਂ ਮਤਲਬ ਕੁੜੀ ਨੇ ਜਿੱਦਾਂ ਸ਼ਿਕਾਇਤ ਲਾਈ ਜਾਂ ਕਿਸੇ ਕੋਈ ਉਹਦੀ ਸੁਣਵਾਈ ਨਹੀਂ ਹੋਈ ਕੁੜੀ ਦੀ ਨਾ, ਤੇ ਕੁੜੀ ਨੇ ਅੱਕ ਕੇ ਜਿੱਦਾਂ ਉਹ ਕਰ ਲਿਆ ਨਾ, ਕਮਿਟ ਕਰ ਲਿਆ।
ਸੁਣਵਾਈ ਕੋਈ ਨਹੀਂ ਹੋਈ ਭਾਜੀ, ਕਿਹਦੀ ਸੁਣਵਾਈ ਹੁੰਦੀ ਇੰਡੀਆ? ਹੂੰ ਆਹੋ, ਸੁਸਾਈਡ ਕਰ ਲਿਆ। ਤੇ ਉਸ ਤੋਂ ਬਾਅਦ ਸੁਸਾਈਡ ਹੋਣ ਤੋਂ ਬਾਅਦ ਦੇਖ ਲਓ, ਪਹਿਲੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਕੁਛ ਨਹੀਂ ਹੋਇਆ।
ਹਾਂ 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 ਹਾਂ।
ਬਾਅਦ 'ਚੋਂ ਜਿਹੜੀ ਇੰਡੀਆ ਦੀ ਪ੍ਰੈਜ਼ੀਡੈਂਟ ਆ ਦ੍ਰੋਪਦੀ ਮੁਰਮੂ, ਉਹ ਆਏ ਹਸਪੀਟਲ 'ਚ ਪਤਾ ਲੈਣ,
ਓਕੇ।
ਤੇ ਬਟ ਉਹੀ ਅਗਲੇ ਦਿਨ ਹੀ ਫਿਰ ਜਿਵੇਂ ਬਾਰਾਂ ਨੂੰ ਉਹਨਾਂ ਨੇ ਕੀਤੀ, ਚੌਦਾਂ ਨੂੰ ਰਾਤ ਨੂੰ ਉਹਨਾਂ ਦੀ ਡੈਥ ਹੋ ਗਈ।
ਹਾਂ। ਓਕੇ।
ਹਾਂ, ਹੁਣ ਦੇਖੋ ਕਿਹਦੀ ਤੁਹਾਨੂੰ ਕੀ ਲੱਗਦਾ ਕਿ ਗਲਤੀ ਤਾਂ ਸਾਨੂੰ ਪਤਾ ਇਹ ਸਾਰਾ ਕੁਝ ਹੁੰਦਾ ਹੀ ਆ।
ਠੀਕ ਹੈ।
ਹਲੇ ਕੱਲ੍ਹ ਦੀ ਖਬਰ ਆਈ ਆ, ਇੰਦੌਰ 'ਚ ਕੋਈ ਕਾਲਜ ਆ ਤੇ ਉੱਥੇ ਕੁੜੀ ਨੇ ਸੁਸਾਈਡ ਕਰ ਲਿਆ ਹੋਸਟਲ 'ਚ ਹੀ।
ਹੂੰ ਹੂੰ ਹੂੰ
ਉਹਦਾ ਵੀ ਸੇਮ ਹੀ ਇਹੋ ਇਹਦੇ ਲਿੰਕ ਹੀ, ਉਹਨੂੰ ਦੋ ਪ੍ਰੋਫੈਸਰ ਸੀ, ਉਹ ਤੰਗ ਕਰਦੇ ਸੀ।
ਵੈਸੇ ਇਹ ਜਿੱਦਾਂ I think ਇਹ ਖਬਰਾਂ ਕਾਫੀ ਟਾਈਮ ਤੋਂ ਆਉਂਦੀਆਂ ਹੀ ਆ ਇਦਾਂ ਦੀਆਂ ਨਾ, ਜਿੱਦਾਂ ਚੀਜ਼ਾਂ ਕਾਫੀ ਟਾਈਮ ਤੋਂ ਹੁੰਦੀਆਂ ਵੀ ਆ।
ਇਹ ਉਹ ਕੋਈ ਪਹਿਲੇ ਪਹਿਲੇ ਕੋਈ ਨਹੀਂ ਧਿਆਨ ਦਿੰਦਾ, ਕੋਈ ਕੁਛ ਨਹੀਂ, ਕੋਈ ਐਕਸ਼ਨ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ।
ਹੂੰ ਹਾਂ
ਜਦੋਂ ਫਿਰ ਸੁਸਾਈਡ ਕਰ ਲੈਂਦੇ, ਉਦੋਂ news channel, media, social media ਸਾਰੇ ਕਿਤੇ ਇਹਨਾਂ ਨੇ ਹੁਣ ਫਿਰ ਦਸ ਪੰਦਰਾਂ ਦਿਨ ਰੌਲਾ ਪੈਣਾ, ਫਿਰ ਸਾਰਿਆਂ ਨੇ ਭੁੱਲ ਜਾਣਾ, ਫਿਰ ਕੋਈ ਨਵੇਂ ਖਬਰ ਤੇ ਫਿਰ ਉਹਦੇ ਤੇ ਆ।
ਹਾਂ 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 ਹੂੰ ਜਾਂ ਫਿਰ ਜਦੋਂ ਪ੍ਰੈਸ਼ਰ ਪੈਂਦਾ ਨਾ, ਸੁਸਾਇਟੀ ਦਾ ਪ੍ਰੈਸ਼ਰ ਪੈਂਦਾ, ਪਬਲਿਕ ਦਾ ਪ੍ਰੈਸ਼ਰ ਪੈਂਦਾ ਜਿੱਦਾਂ, ਉਦੋਂ ਫੇਰ ਜ਼ਰੂਰ ਕੋਈ ਨਾ ਕੋਈ ਐਕਸ਼ਨ ਕਰ ਲੈਂਦੇ।
ਹੁਣ ਦੇਖ ਲਓ, ਹੂੰ ਉਦੋਂ ਹੀ ਬਸ ਉਹੀ ਸਸਪੈਂਡ ਕਰ ਦਿੰਦਾ, ਪ੍ਰੋਫੈਸਰ ਨੂੰ ਸਸਪੈਂਡ ਕਰਤਾ, ਪ੍ਰਿੰਸੀਪਲ ਨੂੰ ਸਸਪੈਂਡ ਕਰਤਾ, ਬਸ ਉਹਦੀ ਜਾਨ ਦੀ ਇੰਨੀ ਕੁ ਕੀਮਤ ਆ।
ਹੂੰ। ਹਾਂ, ਬਟ ਉਹ ਸਸਪੈਂਡ ਆ ਯਾਰ ਨਾ, ਵੀ ਜਿੱਦਾਂ ਫੇਰ ਉਹ ਟਰਮੀਨੇਟ ਤਾਂ ਨਹੀਂ ਕਿਤੇ ਕੰਮ, ਉਹ ਜੋ ਫੇਰ ਆ ਜਾਣਗੇ ਉਹ ਨਾ ਉਹ।
ਆਹੋ, ਬਸ ਉਹਨਾਂ ਨੂੰ ਫੇਰ ਰੱਖ ਲੈਣਾ, ਫੇਰ ਕਰ ਲੈਣਾ ਕਿਸੇ ਹੋਰ ਥਾਂ ਤੇ ਕਾਲਜ 'ਚ।
ਹੂੰ, ਇਦਾਂ ਹੀ ਆ, ਜਦੋਂ ਥੋੜੀ ਜਿਹੀ ਗੱਲਬਾਤ ਠੰਡੀ ਪੈ ਗਈ ਜਾਂ ਜਦੋਂ ਫੇਰ ਉਹਨੇ ਵਾਪਸ ਆ ਜਾਣਾ ਨਾ। ਹੂੰ।
ਤੇ ਇੱਕ ਬਈ ਇਹਦੇ ਇਦਾਂ ਦੀ ਸਿਮਿਲਰ ਜਿਹਾ ਕੇਸ ਨਹੀਂ, ਜਿੱਦਾਂ ਆਪਾਂ ਕਹਿ ਦਈਏ ਰਾਧਿਕਾ ਯਾਦਵ ਜਿਹੜੇ ਟੈਨਿਸ ਪਲੇਅਰ ਸੀ ਬਾਈ, ਉਹਦੇ ਜਿੱਦਾਂ
ਹਾਂਜੀ, ਉਹਦੇ ਉਹਦਾ ਸਿਮਿਲਰ ਤੇ ਨਹੀਂਗਾ, ਉਹ ਮਰਡਰ ਆ ਹਨਾ।
ਹੂੰ
ਉਹ ਟੈਨਿਸ ਪਲੇਅਰ ਸੀ ਪੱਚੀ ਸਾਲਾਂ ਦੀ, ਤੇ ਉਹ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ, ਇੰਟਰਨੈਸ਼ਨਲ ਬਾਹਰ ਵੀ ਖੇਡੀ ਹੋਈ ਆ, ਵਧੀਆ ਪਲੇਅਰ ਸੀ।
ਓਕੇ ਹਾਂਜੀ।
ਤੇਈ ਹਜ਼ਾਰ ਦੋ ਹਜ਼ਾਰ ਤੇਈ ਚ ਸੱਟ ਲੱਗਣ ਕਰਕੇ ਤੇ ਉਹ ਹੁਣ ਆਪਣੀ ਅਕੈਡਮੀ ਚਲਾਉਂਦੇ ਸੀ। ਉਹਦੇ ਫਾਦਰ ਨੇ ਜਗ੍ਹਾ ਲੈ ਕੇ ਲਾਗੇ ਹੀ ਪੰਜਾਹ ਮੀਟਰ ਦੂਰ ਘਰ ਤੋਂ ਤੇ ਸੈਟਅਪ ਕਰਕੇ ਦਿੱਤਾ।
ਓਕੇ ਹਾਂ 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 ਹਾਂ
ਉੱਥੇ ਵਨ ਔਨ ਵਨ ਵੀ ਸਿਖਾਉਂਦੇ ਸੀ, ਹੋਰ ਬੱਚਿਆਂ ਨੂੰ ਵੀ ਟ੍ਰੇਨਿੰਗ ਦਿੰਦੀ ਸੀ ਹਨਾ, ਤੇ ਵਧੀਆ ਸੀ ਕਾਫੀ ਟੈਨਿਸ ਪਲੇਅਰ।
ਓਕੇ ਹਾਂ
ਤੇ ਇਦਾਂ ਹੀ ਜਿਵੇਂ ਆਂਢ ਗੁਆਂਢ ਲੋਕੀ ਮਿਹਣੇ ਮਾਰਨ ਲੱਗ ਗਏ ਉਹਦੇ ਡੈਡੀ ਨੂੰ ਨਾਲ, ਪਿੰਡਾਂ ਵਾਲੇ ਜਿਵੇਂ ਹੁੰਦੇ ਆ ਕਿ ਕੁੜੀ ਦੀ ਕਮਾਈ ਖਾਂਦਾ, ਜਾਂ ਹੁਣ ਤੇ ਤੇਰੀ ਕੁੜੀ ਮੇਕਅਪ ਵੀ ਕਰਨ ਲੱਗ ਗਈ ਆ, ਇਹ ਤੋਂ ਦੂਜਾ ਕੰਮ ਹੀ ਕਰਾ ਲਾ, ਯੇ ਵੋ ਹਨਾ, ਧੰਦਾ ਕਰਾ ਲਾ ਤੇ ਹੋਰ ਕਈ ਕੁਛ।
ਹੂੰ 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 ਹੂੰ
ਇਸ ਗੱਲੋਂ ਉਹਦਾ ਡੈਡੀ ਕਾਫੀ ਪਰੇਸ਼ਾਨ ਸੀ, ਘਰੇ ਕਾਫੀ ਰੌਲਾ ਪੈਂਦਾ ਸੀ, ਪਾਬੰਦੀਆਂ ਉੱਤੇ ਕੁੜੀ ਤੇ ਬਹੁਤ ਲਾਈਆਂ ਸੀ, ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਇੱਦਾਂ ਨਹੀਂ ਕਰਨਾ।
ਹਾਂਜੀ ਹਾਂਜੀ
ਤੇ ਇੱਦਾਂ ਹੀ ਬਸ ਉਹ ਤਿੰਨ ਦਿਨਾਂ ਤੋਂ ਪਲੈਨਿੰਗ ਕਰ ਰਹੇ ਸੀ। ਉਹਦਾ ਡੈਡੀ ਗੰਨ ਲਿਆਂਦੀ।
ਉਹਨੂੰ ਮਾਰਨ ਦੀ।
ਹਾਂਜੀ, ਮਾਰਨ ਦੀ।
ਓਕੇ।
ਤੇ ਗਨ ਰਿਵਾਲਵਰ ਲਿਆ ਤੇ ਮੁੰਡੇ ਨੂੰ ਬਾਹਰ ਭੇਜਿਆ, ਤੇ ਉਹਨਾਂ ਦਾ ਡੌਗ ਵੀ ਸੀ ਪਿਟਬੁਲ, ਤੇ ਉਹਨੂੰ ਵੀ ਇੱਧਰ ਉੱਧਰ ਕੀਤਾ।
ਹੂੰ ਹੂੰ
ਮੰਮੀ ਉਹਦੇ ਨਾਲ ਦੇ ਕਮਰੇ 'ਚ ਸੀ, ਤੇ ਇੱਦਾਂ ਹੀ ਕਿਚਨ 'ਚ ਉਹ ਕੰਮ ਕਰ ਰਹੀ ਸੀ ਕੁੜੀ ਕੋਈ, ਤੇ ਉੱਥੇ ਪੰਜ ਫਾਇਰ ਕਹਿੰਦੇ ਪੁਲਿਸ ਰਿਪੋਰਟ ਦੇ ਅਕੋਰਡਿੰਗ ਪੰਜ ਫਾਇਰ ਕੀਤੇ ਤੇ ਤਿੰਨ ਉਹਦੇ ਲੱਗੇ।
ਹੂੰ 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 ਹੂੰ
ਹਾਲੇ ਤੱਕ ਕਾਫੀ ਗੱਲਾਂ ਕਲੀਅਰ ਨਹੀਂ ਗੀਆਂ, ਲੋਕੀ ਸਪੈਕਟੇਟ ਕਰਨ ਡਏ ਆ, ਤੇ ਦੇਖੋ ਹਾਲੇ ਕਾਫੀ ਚੀਜ਼ਾਂ ਪੁਲਿਸ ਦੇ ਤੋਂ ਬਾਅਦ ਬਾਹਰ ਬਾਹਰ ਆਉਣਗੀਆਂ।
ਹੂੰ ਹੂੰ ਹੂੰ
ਤੇ ਬਟ ਇੱਥੇ ਮੇਨ ਗੱਲ ਇਹ ਆ ਕਿ ਤੁਹਾਨੂੰ ਕੀ ਲੱਗਦਾ ਕਿਹਦੀ ਗਲਤੀ ਆ? ਕੁੜੀ ਦੀ ਗਲਤੀ ਆ?
ਮੈਨੂੰ ਮੈਨੂੰ ਨਾ ਤਾਂ ਕੁੜੀ ਦੀ ਗਲਤੀ ਲੱਗਦੀ ਬਾਈ, ਨਾ ਉਹਦੇ ਡੈਡੀ ਦੀ ਗਲਤੀ ਲੱਗਦੀ।
ਹੂੰ ਹੂੰ
ਮੈਨੂੰ ਗਲਤੀ ਲੱਗਦੀ ਆਪਣੀ ਜਿੱਦਾਂ ਉਹਨਾਂ ਦੀ ਸੋਚ ਦੀ,
ਕਿਹਦੀ ਸੋਚ?
ਉਹਦੇ ਡੈਡੀ ਦੀ ਸੋਚ ਦੀ, ਵੀ ਜਿੱਦਾਂ ਸੋਚ ਨਹੀਂ, ਜਿੱਦਾਂ ਆਪਾਂ ਸੋਚਦੇ ਨਹੀਂ ਵੀ ਚਾਰ ਲੋਕ ਕੀ ਕਹਿਣਗੇ, ਚਾਰ ਲੋਕ ਕੀ ਕਹਿਣਗੇ।
ਅੱਛਾ। ਹੂੰ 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 ਹੂੰ
ਉਸ ਚੀਜ਼ ਨੂੰ ਮੈਨੂੰ ਲੱਗਦਾ ਡੈਡੀ ਕੰਟਰੋਲ ਨਹੀਂ ਕਰ ਪਾਇਆ, ਉਹਦੇ ਸਿਰ ਤੇ ਹਾਵੀ ਹੋ ਗਈ ਉਹ ਸੋਚ, ਜਿੱਦਾਂ ਆਪਾਂ ਕਹਿ ਦਈਏ ਵੀ ਤੂੰ ਕੁੜੀ ਦੀ ਕਮਾਈ ਖਾਨਾ।
ਹੂੰ
ਉਹ ਮਾਡਰਨ ਤਰੀਕੇ ਨਾਲ ਸੋਚ ਹੀ ਨਹੀਂ ਸਕਿਆ ਨਾ, I think,
ਹੂੰ।
ਕਿਉਂਕਿ ਮੇਬੀ ਉਹ ਇੰਨਾ ਕੁ ਮਜਬੂਰ ਹੋ ਗਿਆ ਹੋਣਾ ਯਾਰ। ਹੁਣ ਕੁੜੀ ਦੀ ਗਲਤੀ ਤਾਂ ਓਬਵੀਅਸਲੀ ਕੀ ਹੋਣੀ ਹੈ ਨਾ, ਜਦੋਂ ਆਪਾਂ ਅਕਸਰ ਜਦੋਂ ਆਪਣਾ ਨਾਮ ਬਣਦਾ, ਆਪਾਂ ਨੂੰ ਬਾਹਰ ਅੰਦਰ ਜਾਣਾ ਪੈਂਦਾ, ਸੋ ਆਪਾਂ ਨੂੰ ਜੇ ਆਪਾਂ ਕਹਿ ਦਈਏ ਮੇਕਅਪ ਮੇਕਅਪ ਵੀ ਉਹਨੂੰ ਕਰਨਾ ਪੈਂਦਾ ਹੋਣਾ।
ਨਹੀਂ, ਹਾਂਜੀ। ਆਹੋ, ਓਬਵੀਅਸਲੀ ਸਾਰਾ ਕੁਝ ਸਾਰਾ ਕੁਝ ਕਰਨਾ ਪੈਂਦਾ।
ਹਾਂ।
ਇੱਥੇ ਉਹੀ ਨਾ ਕਿ ਲੋਕਾਂ ਦੀ ਗਲਤੀ ਆ, ਲੋਕੀ ਇਦਾਂ, ਇਹ ਤਾਂ ਹੁਣ ਉਹਦੇ ਪਿਓ ਨੂੰ ਸਮਝਣਾ ਚਾਹੀਦਾ ਹੈ ਕਿ ਲੋਕੀ ਜੈਲਸ ਕਰਦੇ ਹੋਣੇ ਆ ਕਿ ਅੱਗੇ ਤਰੱਕੀ ਕਰ ਰਹੀ ਆ ਹਨਾ, ਤੇ ਜਾਂ ਕਿਵੇਂ ਵੱਧ ਰਿਹਾ ਸਾਰਾ ਕੁਝ, ਇਹਨਾਂ ਦਾ ਸੈੱਟ ਆ, ਘਰ ਵੀ ਇਹਨਾਂ ਦਾ ਵਧੀਆ ਸੀ।
ਹੂੰ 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 ਹੂੰ
ਤੇ ਦੇਖੋ ਜਦੋਂ ਗੋਲੀਆਂ ਚਲਾਈਆਂ, ਉਹਨਾਂ ਦਾ ਚਾਚਾ ਜਿਹੜਾ ਥੱਲੇ ਫਲੋਰ ਤੇ ਰਹਿੰਦੀ ਉਹਦੇ ਚਾਚੇ ਦੀ ਫੈਮਿਲੀ, ਤੇ ਚਾਚਾ ਉੱਪਰ ਆਇਆ, ਉਹਨਾਂ ਨੇ ਦੇਖਿਆ ਚਾਚੇ ਨੇ ਕਿ ਇੱਦਾਂ ਗੋਲੀਆਂ ਮਾਰੀਆਂ ਹੋਈਆਂ, ਰਿਵਾਲਵਰ ਲੱਗ ਗਏ ਆ।
ਹੂੰ
ਤੇ ਵੈਸੇ ਤਾਂ ਕਹਿੰਦੇ ਉੱਥੇ ਡੈਥ ਹੋ ਗਈ ਸੀ ਉਹਦੀ ਕੁੜੀ ਦੀ, ਬਟ ਫਿਰ ਵੀ ਉਹਦਾ ਚਾਚਾ ਹਸਪੀਟਲ ਲੈ ਕੇ ਗਿਆ।
ਹੂੰ
ਉੱਥੇ ਜਾ ਕੇ ਉਹਨਾਂ ਨੇ ਡਾਕਟਰਸ ਨੇ ਡੈਡ ਪ੍ਰੋਨਾਂਸ ਕਰਤਾ।
ਓਕੇ।
ਤੇ ਬਟ ਉਹੀ ਗਲਤੀ ਉਹਨਾਂ ਦੀ ਵੀ ਆ, ਸਮਾਜ ਦੀ ਵੀ ਆ ਗਲਤੀ, ਉਹਦੇ ਡੈਡੀ ਦੀ ਵੀ ਆ ਗਲਤੀ, ਤੇ ਸਾਰਿਆਂ ਨਾਲੋਂ ਜ਼ਿਆਦਾ ਵੱਡੀ ਗਲਤੀ ਆ ਐਜੂਕੇਸ਼ਨ ਦੀ।
ਹੂੰ ਹੂੰ
ਜੇ ਉਹ ਐਜੂਕੇਸ਼ਨ ਜਾਂ ਸਾਰਾ ਕੁਛ ਵਧੀਆ ਦਿੱਤਾ ਹੁੰਦਾ ਉਹਦੇ ਜਿਹੜੇ ਜਿਹੜੇ ਲੋਕੀ ਉਹਨਾਂ ਨੂੰ ਮਿਹਣੇ ਮਾਰਦੇ ਸੀ ਆਸੇ ਪਾਸੇ, ਤੇ ਮੈਂ ਤੁਹਾਨੂੰ ਲਿਖ ਕੇ ਦਿੰਦਾ ਕਿ ਜਿਹੜੇ ਇਸ ਟਾਈਮ ਵੀ ਵੱਡੇ ਹੋ ਰਹੇ ਆ ਲੋਕੀ, ਹਨਾ, ਜਿਹੜੇ ਮਤਲਬ ਕਿ ਪਿੰਡਾਂ 'ਚ ਰਹਿ ਰਹੇ ਆ, ਉਹਨਾਂ ਨੂੰ ਐਜੂਕੇਸ਼ਨ ਭਾਵੇਂ ਮਿਲ ਰਹੀ ਆ, ਬਟ ਉਹਨਾਂ ਨੂੰ ਇਹੋ ਜਿਹੀ ਕਿਵੇਂ ਸਮਾਜ 'ਚ ਰਹਿਣਾ, ਕਿਵੇਂ ਕਰਨਾ, ਇਹ ਐਜੂਕੇਸ਼ਨ ਨਹੀਂ ਮਿਲ ਰਹੀ।
ਹਾਂ ਹੂੰ ਹੂੰ ਉਹੀ ਉਹੀ ਮੈਂ ਇੱਕ ਐਜੂਕੇਸ਼ਨ ਤੇ ਹੀ ਗੱਲ ਕੀਤੀ। ਮੈਨੂੰ ਨਹੀਂ ਲੱਗਦਾ ਬਹੁਤ ਜੇ ਆਪਾਂ ਬਹੁਤ ਜ਼ਿਆਦਾ ਪੜ੍ਹੇ ਹੋਈਏ ਨਾ, ਤਾਂ ਵੀ ਦਿਮਾਗ ਕਈਆਂ ਦਾ ਨਹੀਂ ਇਹ ਕੰਮ ਕਰਦਾ ਹੁੰਦਾ। ਕਈ ਜਿਹੜੇ ਨਹੀਂ ਪੜ੍ਹੇ ਹੁੰਦੇ ਨਾ, ਉਹ ਵੀ ਇਹ ਗੱਲਾਂ ਨੂੰ ਸਮਝ ਜਾਂਦੇ, ਕਿਉਂਕਿ ਕਾਮਨ ਸੈਂਸ ਦੀਆਂ ਗੱਲਾਂ ਹੁੰਦੀਆਂ ਯਾਰ ਇਹ ਚੀਜ਼ਾਂ। ਇਹ ਬਹੁਤ ਜ਼ਿਆਦਾ ਇਹਦੇ ਲਈ ਬਹੁਤ ਆਪਾਂ ਨੂੰ ਡਿਗਰੀ ਨਹੀਂ ਚਾਹੀਦੀ ਇਹ ਸੋਚ ਆਪਣੀ ਮੇਨਟੇਨ ਕਰਨ ਵਾਸਤੇ।
ਹੂੰ
ਤੇ ਜਿੱਦਾਂ ਆਪਾਂ ਕਹਿ ਦਈਏ ਨਾ ਮੇਕਅਪ ਕਰਦੀ ਜਾਂ ਕਿੱਦਾਂ ਵੀ ਹੈ ਨਾ, ਕਿਤੇ ਨਾ ਕਿਤੇ ਯਾਰ ਨਾ ਇਹ ਕੋਈ ਸਪ- ਕੋਈ ਵੀ ਚੀਜ਼ ਆਪਣੀ, ਭਾਵੇਂ ਸਿੰਗਿੰਗ ਦੇ ਵਿੱਚ ਜਾਣਾ ਤੁਸੀਂ, ਭਾਵੇਂ ਮਾਡਲਿੰਗ ਦੇ ਵਿੱਚ, ਭਾਵੇਂ ਸਪੋਰਟ ਦੇ ਵਿੱਚ, ਤੁਹਾਡੀ ਪਰਸਨੈਲਿਟੀ ਬਈ ਬਹੁਤ ਮੈਟਰ ਕਰਦੀ ਆ।
ਹੂੰ
ਤੁਹਾਨੂੰ ਇਹ ਸਮਾਜ ਦੇ ਅਕੋਰਡਿੰਗ ਚੱਲਣਾ ਹੀ ਪੈਂਦਾ। ਇੱਕ ਨਾ ਮੈਂ ਦੇਖੀ ਸੀ ਖਬਰ, ਜਿੱਦਾਂ ਅਹ ਸਰਦੂਲ ਸਿਕੰਦਰ ਸੀ ਸ਼ਾਇਦ, ਉਹ ਕਹਿੰਦੇ ਵੀ ਤੁਸੀਂ ਪੀਟੀਸੀ ਜਾਂ ਕੋਈ ਚੈਨਲ ਜਿਹੜੇ ਹੁੰਦੇ ਆ ਨਾ ਚਲਾਉਂਦੇ ਜਿਹੜੇ, ਤੁਸੀਂ ਕਹਿੰਦੇ ਜੱਜ ਕਿਉਂ ਨਹੀਂ ਬਣਦੇ ਹਨਾ? ਉਹ ਕਹਿੰਦੇ ਜੱਜ ਮੈਂ ਤਾਂ ਨਹੀਂ ਬਣਦਾ, ਕਹਿੰਦੇ ਕਿਉਂਕਿ ਸਹੀ ਚੀਜ਼ ਨੂੰ ਅੱਗੇ ਨਹੀਂ ਲਿਆਉਂਦੇ, ਇਹ ਉਹ ਬੰਦੇ ਨੂੰ ਅੱਗੇ ਲਿਆਉਂਦੇ ਜਿਹਦੀ ਪਰਸਨੈਲਿਟੀ ਹੁੰਦੀ ਆ, ਭਾਵੇਂ ਸਿੰਗਿੰਗ ਸ਼ੋਅ ਆ, ਭਾਵੇਂ ਜੋ ਵੀ ਆ।
ਹੂੰ
ਇਸ ਸੇਮ ਰਿਲੇ ਉਹ ਕਹਿੰਦਾ ਫਿਰ ਇਹ ਨਾ ਥੋੜਾ ਬਾਇਸਡ ਲੱਗਦਾ, ਜਿੱਦਾਂ ਕੋਈ ਇੱਕ ਦੋ ਸ਼ੋਅ ਸੀਗੇ ਜਿੱਦਾਂ ਉਹ ਹੋਰ ਬੰਦਾ ਜਿੱਤ ਗਿਆ ਕੋਈ ਨਾ ਹਨਾ।
ਹਾਂਜੀ।
ਜਿੱਦਾਂ ਸੇਮ ਜੀ ਆਪਾਂ ਜੇ ਆਪਾਂ ਪਰਸਨੈਲਿਟੀ ਦੀ ਗੱਲ ਕਰ ਲਈਏ, ਪਰਸਨੈਲਿਟੀ ਮੇਨਟੇਨ ਕਰਨੀ ਪੈਂਦੀ ਆ।
ਹੂੰ
ਤੁਹਾਨੂੰ ਮੇਕਅਪ ਵੀ ਕਰਨਾ ਪੈਂਦਾ, ਤੁਹਾਨੂੰ ਬਾਹਰ ਅੰਦਰ ਵੀ ਜਾਣਾ ਪੈਂਦਾ, ਠੀਕ ਆ। ਜੋ ਚਲੋ ਉਹ ਆਪਣੀ ਮਰਜ਼ੀ, ਜਿੱਦਾਂ ਤੁਸੀਂ ਮੈਨੂੰ ਕਿਹਾ ਵੀ ਕੁੜੀ ਨੇ ਗਾਣਾ ਕੀਤਾ ਇੱਕ ਗਾਣੇ ਦੇ ਵਿੱਚ ਮਾਡਲ ਆਈ ਹੈ ਨਾ, ਠੀਕ ਆ। ਉਹ ਚਲੋ ਮੇ ਬੀ ਯਾਰ ਲੋਕਾਂ ਨੂੰ ਹਨਾ ਐਂਟਰਟੇਨਮੈਂਟ ਵਾਲੇ ਲੋਕ ਵੀ ਉਹਨੇ ਕੁੜੀ ਨੇ ਜੋੜਨੇ ਚਾਹੇ ਹੋਣੇ ਆਪਦੇ ਨਾਲ, ਸਪੋਰਟਸ ਦੇ ਨਾਲ ਜਿੱਦਾਂ ਆਪਾਂ ਕਹਿ ਦਈਏ।
ਇਹ 'ਚ ਭਾਜੀ ਹਾਲੇ ਕਈ ਚੀਜ਼ਾਂ ਮਤਲਬ ਮੀਡੀਆ 'ਚ ਚੱਲ ਰਹੀਆਂ ਨੇ, ਜਿਵੇਂ ਗਾਣੇ 'ਚ ਇੱਕ ਮਾਡਲ ਆ, ਉਹ ਮੁਸਲਿਮ ਕਮਿਊਨਿਟੀ ਤੋਂ ਆ, ਠੀਕ ਆ।
ਹਾਂਜੀ। ਓਕੇ।
ਇੱਕ ਮੀਡੀਆ ਚੈਨਲ ਦਿਖਾ ਰਿਹਾ ਸੀ ਕਿ ਇਹਦਾ ਬॉयਫ੍ਰੈਂਡ ਮੁਸਲਿਮ ਸੀ ਤੇ ਇਹਦੇ 'ਚ ਉਸ ਚੱਕਰ ਕਰਕੇ ਵੀ ਇਹਦੇ ਡੈਡੀ ਨੇ ਮਾਰਿਆ, ਹਨਾ, ਕਿ ਸੁਣਦੀ ਨਹੀਂ ਸੀ ਇਹ ਵੋ।
ਹੂੰ ਹੂੰ
ਤੇ ਉਹ ਮੁੰਡਾ ਸਾਹਮਣੇ ਆਇਆ ਸੋਸ਼ਲ ਮੀਡੀਆ ਤੇ, ਮਾਡਲ ਸੀ ਜਿਹੜਾ, ਉਹ ਕਹਿੰਦਾ ਅਸੀਂ ਇੱਕ ਸਿਰਫ ਗਾਣਾ ਸ਼ੂਟ ਕੀਤਾ, ਨਾ ਉਹ ਕੁੜੀ ਮੇਰੇ ਨਾਲ ਕਿਤੇ ਸੋਸ਼ਲ ਮੀਡੀਆ ਤੇ ਐਡ ਆ, ਨਾ ਮੇਰੀ ਫਰੈਂਡ ਆ ਉਹ, ਨਾ ਸਾਡਾ, ਨਾ ਮੇਰੇ ਕੋਲ ਉਹਦਾ ਨੰਬਰ ਹੈਗਾ, ਨਾ ਉਹਦੇ ਘਰ ਦਾ ਐਡਰੈਸ ਹੈਗਾ, ਨਾ ਕੁਛ ਨਹੀਂ ਮੈਨੂੰ ਉਹ ਕੁੜੀ ਬਾਰੇ ਪਤਾ।
ਮਾਡਲ ਜਿਹੜਾ ਸੀ ਗਾਣੇ ਦਾ। ਹਾਂਜੀ। ਹੂੰ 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 ਹੂੰ
ਬਸ ਅਸੀਂ ਇੱਕ ਵਾਰੀ ਨੋਰਮਲ ਪ੍ਰੋਫੈਸ਼ਨਲ ਵੇ ਨਾਲ ਗਾਣੇ ਦਾ ਸ਼ੂਟ ਹੋਇਆ ਸੀ, ਬਸ ਗੱਲ ਖਤਮ।
ਓਕੇ।
ਤੇ ਹੁਣ ਕਈ ਤਰ੍ਹਾਂ ਦੀਆਂ ਅਫਵਾਹਾਂ ਉੱਡ ਰਹੀਆਂ, ਕੋਈ ਕੁਛ ਕਹਿ ਰਿਹਾ, ਕੋਈ ਇਸ ਕਰਕੇ ਮਾਰਿਆ, ਕੋਈ ਇਸ ਕਰਕੇ ਮਾਰਿਆ, ਹਨਾ।
ਓਕੇ। ਹਾਂ ਹਾਂ
ਤੇ ਬਟ ਇਹ ਇਹ ਚੀਜ਼ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗੀ। ਪੁਲਿਸ ਵਾਲੇ ਜਦੋਂ ਆਪਣੀ ਰਿਪੋਰਟ ਦਾਖਲ ਕਰਨਗੇ, ਉਸ ਤੋਂ ਬਾਅਦ ਪਤਾ ਲੱਗੂਗਾ ਕੀ ਸੀ ਮੇਨ ਰੀਜ਼ਨ, ਕਿਉਂ ਮਾਰਿਆ।
ਹਾਂ। ਹੂੰ। ਹਾਂ, ਇੱਕ ਮਿੰਟ ਬਾਈ, ਹੈ ਨਾ, ਇੱਕ ਮੈਂ ਨਾ ਉਹਦੀ ਫਰੈਂਡ ਦੀ ਜਿੱਦਾਂ ਇੱਕ ਵੀਡੀਓ ਵੇਖੀ ਤੁਸੀਂ ਸੋਸ਼ਲ ਮੀਡੀਆ ਤੇ, ਉਹਦੀ ਫਰੈਂਡ ਨੇ ਜਿਹੜੀ ਪਾਈ, ਉਹ ਕਹਿੰਦੀ ਕੁੜੀ ਵੀ ਜਿੱਦਾਂ ਬਾਹਰ ਅੰਦਰ ਘੱਟ ਜਾਂਦੀ ਸੀ, ਫੈਮਿਲੀ ਜਿਹੜੀ ਉਹਨੂੰ ਬਾਹਲੀ ਉਹ ਕਰਦੀ ਸੀ, ਬਾਹਰ ਅੰਦਰ ਵੀ ਘੱਟ ਜਾਣਾ, ਐਂ ਘੱਟ ਕਰਨਾ, ਥੋੜ੍ਹਾ ਜਿਹਾ ਫੈਮਿਲੀ ਦਾ ਵੀ ਸੀ ਹਨਾ ਉਹਨੂੰ, ਵੀ ਉਹਨਾਂ ਦੀ ਫੈਮਿਲੀ ਥੋੜ੍ਹੀ ਜੇ ਆਪਾਂ ਕਹੀਏ ਪੁਰਾਣੀ ਸੋਚ ਜਿਹਦੀ ਆਪਾਂ ਕਹਿ ਦਈਏ, ਪਰ ਉਹਨੂੰ ਵੀ ਇਹਨੂੰ ਪੁਰਾਣੀ ਸੋਚ ਕਹੀਏ ਜਾਂ ਆਪਾਂ ਸਹੀ ਕਹੀਏ, ਸੇਫ ਕਹੀਏ, ਪਰ ਉਹ ਜਿੱਦਾਂ ਫੈਮਿਲੀ ਦਾ ਥੋੜ੍ਹਾ ਜਿਹਾ ਸੀਗਾ ਵੀ ਜਿੱਦਾਂ ਬਾਹਰ ਅੰਦਰ ਉਹਨੂੰ ਘੱਟ ਆਉਣ ਜਾਣ ਦਿੰਦੇ ਸੀਗੇ ਨਾ ਕੁੜੀ ਨੂੰ।
ਹਾਂਜੀ ਹਾਂਜੀ, ਦੇਖੀ ਦੇਖੀ। ਹਾਂਜੀ, ਦੇਖੀ। ਹਾਂਜੀ। ਹਾਂਜੀ ਹਾਂਜੀ। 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 ਭਾਜੀ, ਹੁਣ ਤੁਹਾਨੂੰ ਪਤਾ ਕਿ ਆਪਣੇ ਪੰਜਾਬ 'ਚ ਵੀ ਹੁੰਦਾ ਹਨਾ, ਲੋਕੀ ਸੇਫ ਚੱਲਦੇ ਕਿ ਕੱਲ ਨੂੰ ਕੋਈ ਇਹ ਨਾ ਕਵੇ ਕਿ ਕੁਛ ਕੁੜੀ ਨਾਲ ਸਾਡੀ ਨਾਲ ਗਲਤ ਹੋ ਜੇ ਤੇ ਕੋਈ ਬਾਅਦ ਚੋਂ ਆਖੇ ਤੁਸੀਂ ਸਾਂਭੀ ਨਹੀਂ ਆਪਣੀ ਕੁੜੀ, ਲਓ ਹੁਣ ਇੱਦਾਂ ਚੰਨ ਚੜ੍ਹ ਗਿਆ, ਇੱਦਾਂ ਹੋ ਗਿਆ, ਕਰਦੇ ਹੀ ਆ ਇੱਦਾਂ ਬੜਾ ਕੁਛ ਹੁੰਦਾ ਨਾ, ਕਿਸੇ ਦੀ ਭੱਜ ਗਈ ਲੈ ਵੀ ਲੋਕੀ ਬਾਅਦ ਚੋਂ ਗੱਲਾਂ ਮੇਨੇ ਮਾਰ ਮਾਰ।
ਹਾਂ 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 ਹਾਂ। ਹੂੰ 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 ਹੂੰ
ਤੇ ਇਹ ਚੀਜ਼ ਸਾਰੇ ਕਿਤੇ ਨੋਰਮਲ ਆ, ਇਹਦੇ 'ਚ ਬਹੁਤ ਵੱਡਾ ਚਲੋ ਬਣਾ ਦਿੱਤਾ ਹਨਾ।
ਹੂੰ
ਤੇ ਆਪਣੇ ਪੰਜਾਬ 'ਚ ਪਿੱਛੇ ਜੇ ਕੇਸ ਨਹੀਂ ਹੋਇਆ ਸੀ, ਕੁੜੀ ਤੇ ਮੁੰਡੇ ਨੂੰ ਦੋਵਾਂ ਨੂੰ ਮਾਰਿਆ ਤੇ ਅੰਕਲ ਨੇ ਪਿੱਛੇ ਬੰਨ੍ਹ ਕੇ ਇੱਦਾਂ ਕਰਕੇ ਕੁਝ ਗੱਲ ਹੋਈ ਸੀ ਹਨਾ, ਪਿੱਛੇ ਬੰਨ੍ਹ ਕੇ ਮੋਟਰਸਾਈਕਲ ਦੇ ਤੇ ਪਿੰਡ 'ਚ ਘੁਮਾਇਆ।
ਹੂੰ ਹੂੰ ਹੂੰ। ਓਕੇ।
ਤੇ ਇਹ ਚੀਜ਼ ਬਸ ਨੈਸ਼ਨਲ ਨਿਊਜ਼ ਨਹੀਂ ਬਣੀ, ਲੋਕਾਂ ਨੇ ਜ਼ਿਆਦਾ ਕਵਰ ਨਹੀਂ ਕੀਤੀ, ਇਹ ਕਵਰ ਕਰਤੀ।
ਹੂੰ ਹੂੰ। ਚਲੋ ਬਾਕੀ ਇਨਵੈਸਟੀਗੇਸ਼ਨ ਚੱਲਦੀ ਪਈ ਆ ਨਾ, ਜਿੱਦਾਂ ਵੀ ਆ,
ਹਾਂਜੀ, ਇਨਵੈਸਟੀਗੇਸ਼ਨ ਚੱਲਦੀ ਪਈ ਆ, ਇੱਦਾਂ ਹੋਊਗਾ।
ਦੇਖੋ ਅੱਗੇ ਹੁਣ ਕੀ ਬਣਦਾ ਉਸ ਕੇਸ ਦਾ ਨਾ।
ਹਾਂ।
ਤੇ ਯਾਰ ਆਪਾਂ I think ਆਪਾਂ ਨੂੰ ਇਸ ਖਬਰਾਂ ਦੇ ਥੋੜ੍ਹਾ ਬਾਹਰ ਹੋਣਾ ਚਾਹੀਦਾ, ਤੇ ਜਿਹੜੇ ਅੱਜ ਕੱਲ੍ਹ ਪੰਜਾਬ ਦੀ ਜਿਹੜੀ ਯੂਥ ਆ ਉਹਨਾਂ ਵਿੱਚ ਥੋੜ੍ਹੀ ਖੁਸ਼ੀ ਦੀ ਲਹਿਰ ਇਹ ਆ ਗਈ, ਜਿਹੜੇ ਕਹਿੰਦੇ ਸਿੱਧੂ ਮੂਸੇਵਾਲੇ ਦਾ ਵਰਲਡ ਟੂਰ ਹੋਣ ਜਾ ਰਿਹਾ। ਇਹਦਾ ਭਾਈ ਇੰਟਰਨੈਸ਼ਨਲ ਨਿਊਜ਼ ਬਣ ਗਈ ਜਿੱਦਾਂ ਆਪਾਂ ਕਹਿ ਦਈਏ, ਕਈਆਂ ਦੇ ਲਈ ਇੰਟਰਨੈਸ਼ਨਲ ਆ, ਕਈਆਂ ਨੈਸ਼ਨਲ, ਕਈਆਂ ਲਈ ਕੁਝ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ। ਇੰਟਰ ਨਹੀਂ, ਸਿੱਧੂ ਮੂਸੇਵਾਲਾ ਤੇ ਹੈ ਹੀ ਇੰਟਰਨੈਸ਼ਨਲ, ਭਾਵੇਂ ਮਿਊਜ਼ਿਕ ਉਹਦੇ ਇੰਡਸਟਰੀ 'ਚ ਆ, ਉਹਦਾ ਉਹਨਾਂ ਦਾ ਨਾਂ ਸਾਰੇ ਕਿਤੇ ਹੈਗਾ।
ਹਾਂ ਹਾਂ ਹਾਂ। ਛੱਬੀ ਦੇ ਵਿੱਚ ਜਿੱਦਾਂ ਉਹ ਕਹਿੰਦੇ ਵਰਲਡ ਟੂਰ ਆਉਣਾ ਤੇ ਉਹ ਲਾਈਵ ਪਰਫਾਰਮ ਕਰੂ ਸਿੱਧੂ ਮੂਸੇਵਾਲਾ।
ਹੋਰ ਕੀ, ਲੋਕਾਂ ਨੇ ਲੋਕਾਂ ਨੇ ਬੜਾ ਖੁਸ਼ ਹੋ ਜਾਣਾ।
ਹਾਂ, ਉਹ ਇਦਾਂ ਸੀਨ ਹੁੰਦਾ ਬਈ, ਉਹ ਹੋਲੋਗ੍ਰਾਮ ਹਨਾ ਉਹਨਾਂ ਨੇ ਬਣਾਇਆ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਉਹਨੇ ਵਰਲਡ ਟੂਰ ਕਰਨਾ ਤੇ ਉਹਦੇ ਵਿੱਚ ਕਈ ਕੰਟਰੀਆਂ ਆ ਜਾਣਗੀਆਂ ਨਾ ਵਿੱਚ, ਤੇ let's see ਉਹ ਕੀ ਬਣਦਾ।
ਅੱਛਾ। ਅੱਛਾ। ਅੱਛਾ।
ਥ੍ਰੀ ਡੀ ਕਹਿੰਦੇ ਹੋਊਗਾ, ਏ ਆਈ ਦੇ ਨਾਲ ਵਾਇਸ ਹੁੰਦੀ ਆ ਉਹਨਾਂ ਦੀ, ਪਹਿਲਾਂ ਜਨਰੇਟ ਹੁੰਦੀ ਆ ਜਾਂ ਕੁਝ ਵੀ ਆ, ਜਾਂ ਪਹਿਲਾਂ ਪ੍ਰੀ ਰਿਕਾਰਡ ਕੀਤੇ ਹੁੰਦੇ ਆ ਗਾਣੇ ਜਾਂ ਕੁਛ ਇਦਾਂ ਦਾ ਕੁਛ ਚੱਲੂਗਾ।
ਹਾਂਜੀ।
ਦੇਖੋ ਕੀ ਬਣਦਾ ਅੱਗੇ ਹਨਾ।
ਅੱਛਾ, ਮੈਨੂੰ ਤਾਂ ਇਦਾਂ ਹੀ ਲੱਗਦਾ ਕਿ ਹੋਲੋਗ੍ਰਾਮ ਉਹਦਾ ਚਲਾਉਣਗੇ, ਗਾਣੇ ਉਹੀ ਪੁਰਾਣੇ ਜਿਹੜੇ ਡੀਜੇ ਤੇ ਵੱਜਣੇ ਆ, ਲੋਕੀ ਉਹੀ ਸੁਣਦੇ।
ਹੂੰ ਹੂੰ। ਮੇ ਵੀ ਨਵੇਂ ਵੀ ਹੋ ਸਕਦੇ ਆ। ਤੇ ਇੱਕ ਆਪਣਾ ਹਨਾ ਇੰਡੀਆ ਦੇ ਵਿੱਚ ਪਹਿਲਾ ਆਰਟਿਸਟ ਹੋਊਗਾ ਉਹਦੀ ਇਹਦੀ ਡੈਥ ਤੋਂ ਬਾਅਦ ਜਿਹੜਾ ਇਦਾਂ ਚੱਲੂਗਾ।
ਹੋਲੋਗ੍ਰਾਮ ਚੱਲਣਾ।
ਹਾਂ, ਇਹ ਪਹਿਲਾਂ ਟੂਪਾਕ ਦਾ ਵੀ ਬਣਿਆ ਹੋਇਆ, ਮਾਈਕਲ ਜੈਕਸਨ ਦਾ ਵੀ ਬਣਿਆ ਹੋਇਆ ਇਹ, ਇਦਾਂ ਸ਼ੋਅ ਹੋਏ ਵੇ ਇਹਨਾਂ ਦੇ, ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੇ ਸ਼ੋਅ ਹੋਏ ਆ।
ਅੱਛਾ। ਅੱਛਾ। ਹੂੰ ਹੂੰ ਹੂੰ।
ਤੇ ਹੋਰ ਵੀ ਕਈ ਜਿੱਦਾਂ ਹਾਲੀਵੁੱਡ ਜਾਂ ਬਾਹਰਲੇ ਸਟੇਟਾਂ ਦੇ ਆ ਜਾਂ ਬਾਹਰਲੇ ਦੇਸ਼ਾਂ ਦੇ ਆ, ਆਪਣੇ ਇੰਡੀਆ ਦੇ ਵਿੱਚ ਪਹਿਲਾਂ ਇਦਾਂ ਦਾ ਹੋਣ ਲੱਗਿਆ ਕੇਸ।
ਹੂੰ। ਅੱਛਾ। ਅੱਛਾ।
ਹੂੰ, ਦੇਖੋ ਕੀ ਬਣਦਾ ਨਾ ਆਪਣੀ ਜਨ ਹਾਂ।
ਨਹੀਂ, ਵਧੀਆ, ਚੱਲਣਾ ਤਾਂ ਪੈਣਾ ਹੀ ਆ। ਆਪਣੇ ਪੰਜਾਬੀ ਸਾਰੇ ਕਿਤੇ ਹੈਗੇ, ਹਰ ਇੱਕ ਦੇਸ਼ 'ਚ ਹੈਗੇ। ਦਿਲਜੀਤ ਦੇ ਸ਼ੋਅ ਚੱਲਦੇ ਆ ਇੰਨੇ, ਉੱਦਾਂ ਹੀ ਸਿੱਧੂ ਮੂਸੇ ਵਾਲੇ ਦਾ ਜ਼ਿਆਦਾ ਚੱਲੇਗਾ।
ਹੂੰ, ਸਹੀ ਗੱਲ ਆ। ਹਾਂ, ਮੈਂ ਇਦਾਂ ਹੀ ਹਨਾ ਆਪਣੇ ਫਰੈਂਡ ਨਾਲ ਬੈਠਾ ਸੀ, ਕਹਿੰਦਾ ਲੈ ਹੁਣ ਦੇਖੀ ਦਲਜੀਤ ਨਾਲ ਵੱਧ ਟਿਕਟਾਂ ਵਿਕਣਗੀਆਂ। Let's see ਕੀ ਬਣਦਾ ਨਾ।
ਨਹੀਂ, ਮੈਂ ਨਹੀਂ, ਫੈਨ ਤੇ ਹੈਗੇ ਆ, ਚਲੋ ਮੂਸੇ ਵਾਲੇ ਦੇ ਵੀ ਫੈਨ ਹੈਗੇ ਆ, ਬਟ ਜਿਹੜਾ ਹਾਈਪ ਦਿਲਜੀਤ ਦਿਲਜੀਤ ਦੀ ਆ, ਉਨੀ ਅਸੀਂ ਕਹਿ ਨਹੀਂ ਸਕਦੇ ਹਨਾ।
ਹੂੰ। ਹਾਂ। ਹੂੰ, ਨਹੀਂ ਹਾਈਪ ਬਣੂਗੀ, ਬਟ ਦੇਖੋ ਕੀ ਬਣਦਾ।
ਹਾਂਜੀ।
ਆਪਾਂ ਲਾਸਟ ਟਾਈਮ ਵੀ ਦਲਜੀਤ ਦੀ ਗੱਲ ਕੀਤੀ ਸੀ, ਚਲੋ ਇਹਨਾਂ ਚੋਂ ਆਪਾਂ ਬਾਹਰ ਆਈਏ ਤੇ ਹੁਣ ਬਈ ਆਪਾਂ ਨੈਕਸਟ ਟੌਪਿਕ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਹਨਾ, ਜਿੱਦਾਂ ਆਪਾਂ ਕਹਿ ਦਈਏ ਤੁਸੀਂ ਭਗਵੰਤ ਮਾਨ ਦੀ ਕਿਹੜੀ ਤੁਸੀਂ ਨਿਊਜ਼ ਦੱਸੀ, ਉਹਨਾਂ ਨੇ ਅਨਾਉਂਸ ਕੀਤਾ ਦਸ ਦਸ ਲੱਖ ਦੇਣ ਦਾ, ਵੀ ਜਿਹੜੇ ਜਿਨ੍ਹਾਂ ਨੂੰ ਇਲਾਜ ਚਾਹੀਦਾ, ਉਹ ਕੀ ਸੀਨ ਬਾਈ?
ਹਾਂਜੀ। ਹਾਂਜੀ। ਹਰ ਪਰਿਵਾਰ ਨੂੰ ਆਪਣੇ ਦਸ ਦਸ ਲੱਖ ਦੋ ਅਕਤੂਬਰ ਤੋਂ ਨਵੀਂ ਸ਼ੁਰੂ ਕਰ ਦੇਣੀ ਉਹਨਾਂ ਨੇ।
ਹੂੰ, ਹਾਂਜੀ।
ਪੰਜ ਲੱਖ ਤੇ ਜਿਵੇਂ ਪਹਿਲੇ ਇੰਡੀਆ ਦੀ ਤੁਸੀਂ ਕਿਹਾ ਕਿ ਚੱਲਦੀ ਸੀ।
ਹਾਂ, ਉਹ ਤਾਂ ਪਹਿਲਾਂ ਚੱਲਦੀ ਸੀ ਪੰਜ ਲੱਖ ਵਾਲੀ ਜਿਹੜੀ ਵੀ ਮਤਲਬ ਜੇ ਤੁਸੀਂ ਆਪਰੇਸ਼ਨ ਕਰਾਉਣਾ ਜਾਂ ਤੁਸੀਂ ਕੋਈ ਇਦਾਂ ਦੀ ਕੋਈ ਤੁਹਾਨੂੰ ਬਿਮਾਰੀ ਆ ਹਨਾ, ਉਹਦੇ ਇਲਾਜ ਵਾਸਤੇ, ਤੇ ਇਹਨਾਂ ਉਹ ਪੰਜ ਪੰਜ ਲੱਖ ਦੀ ਸੀ, ਇਹਦਾ ਤੇ ਕੀ ਇਹ ਦਸ ਦਸ ਲੱਖ ਕਰਤੀ ਇਹਨਾਂ ਨੇ।
ਹਾਂ ਹਾਂ। ਹੂੰ। ਹਾਂਜੀ, ਪੰਜ ਪੰਜ ਲੱਖ ਪਹਿਲੇ ਜਿਹੜਾ ਸਰਕਾਰ ਵੱਲੋਂ ਆਉਂਦਾ ਸੀ, ਸੈਂਟਰ ਵੱਲੋਂ, ਉਹਦੇ ਤੇ ਐਕਸਟਰਾ ਪੰਜ ਲੱਖ ਆਪਣੀ ਸਟੇਟ ਗਵਰਨਮੈਂਟ ਵੱਲੋਂ।
ਹਾਂਜੀ ਹਾਂਜੀ। ਹਾਂ। ਹਾਂ।
ਤੇ ਪਹਿਲੇ ਕਹਿੰਦੇ ਸੀਗੇ ਡਾਕਟਰਸ ਜਿਹੜੇ ਪ੍ਰਾਈਵੇਟ ਵਾਲੇ ਆ ਤੇ ਉਹ ਇਲਾਜ ਨਹੀਂ ਸੀ ਕਈ ਕਰਦੇ ਕਿ ਪਿੱਛੋਂ ਪੈਸੇ ਨਹੀਂ ਮਿਲਦੇ ਉਹਨਾਂ ਨੂੰ, ਜਾਂ ਇੱਦਾਂ ਡਿਲੇ ਹੋ ਜਾਂਦਾ, ਜਾਂ ਕਈ ਕੁਛ ਕਈ ਰੌਲੇ ਸੀ ਨਿੱਕੇ ਨਿੱਕੇ।
ਹੂੰ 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 ਹੂੰ, ਹਾਂਜੀ।
ਬਟ ਕਹਿੰਦੇ ਕਿ ਹੁਣ ਦੁਬਾਰੇ ਮਤਲਬ ਕਿ ਸ਼ੁਰੂ ਕਰਨਗੇ ਹਨਾ।
ਹਾਂ।
ਤੇ ਦਸ ਲੱਖ ਮਤਲਬ ਕਿ ਤੁਸੀਂ ਜਦੋਂ ਮਰਜ਼ੀ, ਤੁਹਾਨੂੰ ਕੋਈ ਕੈਸ਼ ਨਹੀਂ ਚਾਹੀਦਾ, ਕੋਈ ਕੁਛ ਨਹੀਂ, ਫੋਰਮ ਨਹੀਂ ਭਰਨਾ, ਕੁਛ ਨਹੀਂ।
ਹੂੰ
ਤੁਹਾਡੇ ਦੋ ਅਕਤੂਬਰ ਤੋਂ ਕਾਰਡ ਬਣਨਗੇ। ਉਹ ਤੁਸੀਂ ਔਨਲਾਈਨ ਵੀ ਬਣਾ ਸਕਦੇ ਹੋ ਤੇ ਆਪਣਾ ਉੱਥੇ ਆਫਿਸ ਜਾ ਕੇ ਵੀ ਬਣਾ ਸਕਦੇ ਹੋ।
ਹੂੰ।
ਤੁਹਾਨੂੰ ਦੱਸਣਗੇ ਕਿੱਥੇ ਜਾ ਕੇ ਬਣਨੇ ਆ ਕਾਰਡ, ਤੇ ਉਹ ਕਾਰਡ ਯੂਜ਼ ਕਰੋ।
ਉਹ
ਤੇ ਸਾਰੇ ਹਸਪਤਾਲ ਨੇ, ਘੱਟੋ ਘੱਟ sixty to seventy percent private hospitals ਆ ਜਿਹੜੇ ਉਹ ਕਾਰਡ ਕਵਰ ਕਰੇਗਾ, ਤੇ ਸਰਕਾਰੀ ਤੇ ਓਬਵੀਅਸਲੀ ਸਾਰੇ ਸਰਕਾਰੀ ਹਸਪੀਟਲ ਉਹ ਕਵਰ ਹੋਣਗੇ ਉਹਦੇ 'ਚ।
ਹੂੰ
ਤੇ ਇੱਕ ਪਰਿਵਾਰ 'ਚੋਂ ਮਤਲਬ ਕਿ ਭਾਵੇਂ ਤੁਹਾਡੇ ਪੰਜ ਜੀ ਆ, ਭਾਵੇਂ ਦੋ ਜੀ ਆ, ਭਾਵੇਂ ਦਸ ਜੀ ਆ, ਇੱਕ ਪਰਿਵਾਰ ਨੂੰ ਦਸ ਲੱਖ ਹੀ ਮਿਲਣਾ।
ਹੂੰ ਹੂੰ ਇੱਕ ਪਰਿਵਾਰ ਨੂੰ ਦਸ ਲੱਖ ਮਿਲਣਾ, ਉਹਦੇ ਵਿੱਚ ਈਚ ਪੰਜ ਲੱਖ ਸੀਗਾ I think.
ਪਰਿਵਾਰ ਨੂੰ ਦਸ ਲੱਖ। ਨਹੀਂ ਨਹੀਂ, ਉਹਦੇ 'ਚ ਵੀ ਇੱਕ ਫੈਮਿਲੀ ਨੂੰ।
ਇੱਕ ਫੈਮਿਲੀ ਨੂੰ ਸੀ।
ਹਾਂ, ਇੱਕ ਫੈਮਿਲੀ ਨੂੰ, ਹਰ ਪਰਿਵਾਰ ਨੂੰ ਪੰਜ ਲੱਖ ਤੱਕ ਤਾਂ।
ਓਕੇ, ਠੀਕ ਹੈ।
ਹੂੰ। ਤੇ ਦੂਜੀ ਖਬਰ ਨਹੀਂ ਸੁਣੀ?
ਕਿਹੜੀ?
ਭਗਵੰਤ ਮਾਨ ਵਾਲੀ?
ਕਿਹੜੀ?
ਬੜਾ ਰੌਲਾ ਪਿਆ ਉਹਦਾ।
ਕਾਹਦਾ?
ਭਗਵੰਤ ਮਾਨ ਨੇ ਕਿਹਾ ਕਿ ਆਪਣਾ ਮੋਦੀ ਜੀ ਕਿੱਥੇ ਤੁਰੇ ਫਿਰਦੇ ਆ, ਗਾਨਾ, ਸਵਾਲਮੇਨੀਆ, ਪਤਾ ਨਹੀਂ ਕਿਹੜੇ ਕਿਹੜੇ ਦੇਸ਼ਾਂ ਦੇ ਨਾਂ ਲਈ ਗਿਆ।
ਹਾਂ ਹਾਂ
ਤੇ ਕਹਿੰਦਾ ਉਹਨਾਂ ਦੀ ਆਬਾਦੀ ਦਸ ਦਸ ਹਜ਼ਾਰ, ਕਹਿੰਦਾ ਇੱਥੇ ਪੰਜਾਬ 'ਚ ਤੇ ਇੰਡੀਆ 'ਚ ਦਸ ਹਜ਼ਾਰ ਲੋਕੀ ਤੇ ਜੇਸੀਬੀ ਦੇਖਣ ਲਈ ਖੜ ਜਾਂਦੇ ਕਿ ਜੇਸੀਬੀ ਚੱਲਣ ਡਈ ਆ।
ਹਾਂ।
ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਛੱਡ ਕੇ ਤੇ ਤੁਸੀਂ ਉੱਥੇ ਜਾ ਰਹੇ ਹੋ ਮਤਲਬ ਕਿ ਦਸ ਹਜ਼ਾਰ ਜਿੱਥੇ ਦੇਸ਼ ਦੀ ਆਬਾਦੀ ਆ ਤੇ ਉੱਥੋਂ ਆਪਣਾ ਪੁਰਸਕਾਰ ਲੈ ਕੇ ਆ ਰਹੇ ਉਹਨਾਂ ਦਾ ਨੰਬਰ ਵਨ।
ਹਾਂ। <laughs>
ਤੇ ਇਸ 'ਤੇ ਫਿਰ ਜਿਹੜੇ ਸੈਂਟਰ ਦੇ ਫੋਰਨ ਮਿਨਿਸਟਰੀ ਦੇ ਜਿਹੜੇ ਹੈਗੇ ਆ ਸੈਕਟਰੀ, ਉਹਨਾਂ ਨੇ ਟਵੀਟ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਜਿਨ੍ਹਾਂ ਨੇ ਇਹ ਬਿਆਨ ਦਿੱਤਾ ਉਹਨਾਂ ਤੋਂ ਅਸੀਂ ਦੂਰੀ ਬਣਾ ਕੇ ਰੱਖਦੇ ਹਾਂ, ਮਤਲਬ ਕਿ ਉਹ ਸਾਡੇ ਸਾਡੇ ਵੱਲੋਂ ਨਹੀਂ ਦਿੱਤਾ ਗਿਆ।
ਕੌਣ ਕਹਿੰਦਾ?
ਸੈਕਟਰੀ ਹੁੰਦੇ ਆ ਜਿਵੇਂ ਫੋਰਨ ਮਿਨਿਸਟਰੀ ਦੇ, ਕਿ ਜਿਹੜੇ ਬਾਹਰੋਂ ਫੋਰਨ ਜਿਹੜੇ ਬਾਹਰ ਡੀਲ ਕਰਦੇ ਹਨਾ, ਬਾਹਰਲੇ ਦੇਸ਼ਾਂ ਨਾਲ ਡੀਲ ਕਰਦੇ, ਤੇ ਅਸੀਂ ਮਤਲਬ ਕਿ ਰਿਸਪੈਕਟ ਰੱਖਦੇ ਹਾਂ ਦੂਜੇ ਦੇਸ਼ਾਂ ਪ੍ਰਤੀ, ਕਿ ਇੱਦਾਂ ਨੂੰ ਕਹਿਣਾ ਨਹੀਂ ਚਾਹੀਦਾ ਸੀ, ਕਿਉਂਕਿ ਮਾੜੀ ਮੋਟੀ ਗੱਲ ਨਹੀਂ ਗੀ ਬਾਹਰਲੇ ਦੇਸ਼ਾਂ 'ਚ ਜਾਣਾ, ਇਹ ਇਹ ਵੀ ਰਿਲੇਸ਼ਨਸ ਦੇਖਣੇ ਪੈਂਦੇ ਹਨਾ।
ਹੂੰ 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 ਹੂੰ
ਤੇ ਚਲੋ ਤੁਹਾਡਾ ਹੱਕ ਬਣਦਾ ਪੁੱਛਣਾ, ਤੇ ਬਟ ਥੋੜ੍ਹਾ ਰਿਸਪੈਕਟ ਨਾਲ ਪੁੱਛ ਲਓ, ਘੱਟੋ ਘੱਟ ਦੂਜੇ ਦੇਸ਼ ਦੀ ਤੇ ਨਾ ਤੁਸੀਂ ਉਹ ਕਰੋ ਕਿ ਤੁਸੀਂ ਗਾਣਾ ਪਤਾ ਨਹੀਂ ਕੀ ਕੀ, ਮੈਨੂੰ ਤਾਂ ਨਾਂ ਚੇਤਾ ਭੁੱਲ ਗਿਆ।
ਹੂੰ ਹੂੰ। ਹਾਂ, ਉਹ ਇਹ ਤਾਂ ਗੱਲ ਸਹੀ ਹੈ। ਗਾਨਾ ਯਾਰ ਇਹ ਸਾਊਥ ਵਾਲੇ ਪਾਸੇ ਹੈ, ਜਿੱਦਾਂ ਜਿੱਧਰ ਜਿੱਧਰ ਨਾਈਜੀਰੀਆ ਇਧਰਲੇ ਪਾਸੇ ਆਏ ਗਾਨਾ, ਅਫਰੀਕਾ ਦਾ।
ਹਾਂ, ਅਫਰੀਕਾ ਦੇ, ਬਟ ਇਹ ਆ ਇਹਨੇ ਗਲਤ ਨਾਂ ਲਏ ਹੋਰ ਦੇਸ਼ਾਂ ਦੇ ਵੀ ਹਨਾ, ਗਲਤ ਨਾਮ ਲਏ ਭਗਵੰਤ ਮਾਨ ਨੇ, ਇਹ ਡਿਸਰਿਸਪੈਕਟਫੁਲ ਆ, ਇਹੋ ਜਿਹੀ ਗੱਲਾਂ ਜਾਂਦੀਆਂ ਨੇ ਇੰਟਰਨੈਸ਼ਨਲ ਲੈਵਲ 'ਤੇ, ਤੇ ਇੱਦਾਂ ਕਹਿਣਾ ਨਹੀਂ ਚਾਹੀਦਾ ਸੀ।
ਹਾਂ। ਹੂੰ
ਫਿਰ ਉਹਨੇ ਕਿਹਾ ਕਿ ਦੂਜੀ ਇੱਕ ਹੋਰ ਬਾਈਟ ਦਿੱਤੀ ਨਿਊਜ਼ ਚੈਨਲ 'ਚ, ਕਿਹਾ, ਕਹਿੰਦਾ ਅਸੀਂ ਨਹੀਂ ਪੁੱਛਾਂਗੇ ਤੇ ਕੌਣ ਪੁੱਛੂਗਾ, ਅਸੀਂ ਅਸੀਂ ਸਾਡਾ ਹੱਕ ਬਣਦਾ ਪੁੱਛਣਾ, ਸਾਡੇ ਪਰ ਆਹੋ ਪ੍ਰਧਾਨ ਮੰਤਰੀ ਆ ਸਾਡੇ, ਕਿ ਕਿੱਥੇ ਗਏ, ਕੀ ਹੋਇਆ ਕੀ ਨਹੀਂ ਹੋਇਆ, ਪੁੱਛਣਾ ਬਣਦਾ, ਥੋੜ੍ਹਾ ਰਿਸਪੈਕਟ ਨਾਲ ਪੁੱਛ ਲਓ।
ਹੂੰ ਹੂੰ। ਭਗਵੰਤ ਮਾਨ ਕਹਿੰਦਾ। ਹੂੰ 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 ਹੂੰ
ਚਲੋ ਬਾਕੀ ਇਹ ਤੇ ਹੁਣ ਚੱਲਦਾ ਰਹਿਣਾ, ਉਹਨੂੰ ਇਹ ਆ ਕਿ ਥੋੜ੍ਹਾ ਜਿਹਾ ਮੁੱਦਾ ਮਿਲ ਗਿਆ, ਚਲੋ ਨਾਮ ਹੋ ਗਿਆ ਇੱਦਾਂ ਉੱਦਾਂ, ਤੇ ਠੀਕ ਆ ਬਾ।
ਹੂੰ। ਇਹ ਤਾਂ ਹੈ, ਸਹੀ ਗੱਲ ਆ ਬਾਈ।
ਬਾਕੀ ਪੰਜਾਬ 'ਚ ਜ਼ਿਆਦਾਤਰ ਹੋਰ।
ਬਸ ਇਹ ਮੁੱਕ ਗਿਆ ਹੁਣ ਹੁਣ ਆਪਾਂ ਵਧਾਈ ਜਾਂਦੇ ਇਹਨੂੰ ਅੱਗੇ ਹਨਾ।
ਹਾਂ
ਤੇ ਆਪਾਂ ਬੈਕ ਟੂ ਬਾਈ ਆਪਾਂ ਨੈਸ਼ਨਲ ਨਿਊਜ਼ ਤੇ ਆਈਏ। ਇਹ ਜਿਹੜੀ ਆਪਾਂ ਲਾਸਟ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਏਅਰ ਕ੍ਰੈਸ਼ ਦੀ ਹੈ ਨਾ, ਏਅਰ ਇੰਡੀਆ ਦਾ ਜਿਹੜਾ ਕ੍ਰੈਸ਼ ਹੋਇਆ, ਤੇ ਉਹ ਲਾਸਟ ਵੀਕ ਖਬਰ ਆਈ ਜਿਹੜੀ ਉਹ ਕਹਿੰਦੇ ਪਾਇਲਟ ਦੀ ਗਲਤੀ ਆ ਬਈ।
ਹਾਂਜੀ,
ਹਾਂ, ਉਹਦਾ ਕੀ ਸੀ ਨਾ ਬਈ, ਇੰਨੇ ਲੋਕ ਮਰੇ, ਕਹਿੰਦੇ ਵੀ ਪਾਇਲਟ ਦੀ ਗਲਤੀ ਕਰਕੇ ਮਰੇ ਇੰਨੇ ਲੋਕ।
ਉਹਦਾ ਬਾਈ ਆਹੋ, ਉਹਦੇ 'ਚ ਇਹ ਕਿਹਾ ਕਿ ਉਹਨਾਂ ਨੇ ਥੋੜ੍ਹੀ ਜਿਹੀ ਰਿਕਾਰਡਿੰਗ ਕੀਤੀ ਆ, ਉਹਨਾਂ ਨੇ ਦੱਸਿਆ ਜਿਹ 'ਚ ਪਾਇਲਟ ਪੁੱਛ ਰਿਹਾ ਦੂਜੇ ਪਾਇਲਟ ਨੂੰ ਤੇ ਸਵਿਚ ਕਿਉਂ ਇਹਦਾ ਕੱਟ ਆਫ ਆ।
ਹਾਂਜੀ। ਹੂੰ ਹੂੰ
ਉਹਦੇ 'ਚ ਕੱਟ ਆਫ ਹੁੰਦਾ ਤੇ ਰਨ ਦੇ ਦੋ ਸਵਿਚ ਹੁੰਦੇ, ਇੱਕ ਫਸਟ ਇੰਜਨ ਦੂਜਾ ਸੈਕਿੰਡ ਇੰਜਨ ਨੂੰ, ਤੇ ਉਹਦੇ 'ਚ ਉਹ ਪੁੱਛ ਰਿਹਾ ਕਿ ਇਹ ਕੱਟ ਆਫ ਕਿਉਂ ਕੀਤਾ, ਉਹ ਕਹਿੰਦਾ ਮੈਂ ਨਹੀਂ ਕੀਤਾ, ਬਸ ਇੰਨਾ ਕੁ ਦੱਸਿਆ ਉਹਨਾਂ ਨੇ ਹਨਾ।
ਹੂੰ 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 ਹੂੰ
ਬਟ ਹੁਣ ਉਹਦੇ 'ਚ ਇਹ ਨਹੀਂ ਪਤਾ ਕਿ ਕੱਟ ਆਫ ਪਹਿਲੇ ਹੋਇਆ ਜਾਂ ਕਿਸੇ ਨੇ ਕੀਤਾ, ਉਹ ਗਲਤੀ ਨਾਲ ਨਹੀਂ ਕੱਟ ਆਫ ਹੋ ਸਕਦਾ ਕਿ ਕਿਸੇ ਦਾ ਹੱਥ ਵੱਜ ਕੇ ਉਹਦੇ ਸਵਿਚ ਦੇ ਉੱਤੇ ਉਹ ਲੱਗਾ ਹੁੰਦਾ ਲੌਕ, ਉਹਨੂੰ ਲੌਕ ਨੂੰ ਸਾਈਡ 'ਤੇ ਕਰਕੇ ਤੇ ਫਿਰ ਜਿਹੜਾ ਸਵਿਚ ਹੁੰਦਾ ਉਹਨੂੰ ਉੱਪਰ ਨੂੰ ਕਰਕੇ, ਟੋਗਲ ਟਾਈਪ ਹੁੰਦਾ, ਉੱਪਰ ਨੂੰ ਕਰਕੇ ਉਹ ਫਿਰ ਉੱਪਰ ਥੱਲੇ ਹੁੰਦਾ, ਇਹ ਨਹੀਂ ਕਿ ਤੁਹਾਡਾ ਹੱਥ ਵੱਜ ਗਿਆ ਤੇ ਉੱਪਰ ਥੱਲੇ ਹੋ ਗਿਆ।
ਹੂੰ ਹੂੰ ਹੂੰ। ਮੈਂ ਕਿਤੇ ਦੇਖੀ ਸੀ, ਇਹ ਕਹਿੰਦੇ ਮੈਨੂਫੈਕਚਰ ਹੋ ਸਕਦਾ ਜਾਂ ਕੀ ਸੀਗਾ?
ਹਾਂਜੀ, ਮੈਨੂਫੈਕਚਰ ਉਹੀ ਨਾ, ਬਟ ਉਹਨਾਂ ਨੇ ਰਿਪੋਰਟ 'ਚ ਕਲੀਨ ਚਿੱਟ ਦੇ ਦਿੱਤੀ ਬੋਇੰਗ ਨੂੰ।
ਹੂੰ।
ਜਿਹੜੇ ਬੋਇੰਗ ਆ, ਜਿੰਨੇ ਜਿਹੜੇ ਪਲੇਨ ਬਣਾਉਂਦੀ ਆ ਹਨਾ, ਉਹਨਾਂ ਦੇ ਪੂਰੇ ਵਰਲਡ 'ਚ ਪਲੇਨ ਚੱਲਦੇ ਆ, ਇੰਡੋਨੇਸ਼ੀਆ ਹੋਰ, ਤੇ ਪਿਛਲੇ ਕਈ ਕ੍ਰੈਸ਼ ਹੋਏ ਆ ਇਸ ਕੰਪਨੀ ਦੇ।
ਓਕੇ।
ਬਟ ਇਹ ਆ ਕਿ ਇਹਨਾਂ ਨੂੰ ਬਹੁਤ ਕਰੋੜਾਂ, ਲੱਖਾਂ ਕਰੋੜਾਂ ਦਾ ਨੁਕਸਾਨ ਹੋਣਾ ਜੇ ਕਿਤੇ ਇਹਨਾਂ ਦਾ ਨਾਮ ਆ ਜਾਂਦਾ।
ਹੂੰ। ਹੂੰ। ਹੂੰ।
ਇਹਨਾਂ ਦਾ ਸੇਮ ਹੀ ਅੱਗੇ ਵੀ ਇੱਕ ਸੀਨ ਹੋਇਆ ਸੀ।
ਹੂੰ।
ਅਮੈਰੀਕਾ ਦਾ ਹੀ ਬੰਦਾ, ਉਹਨੇ ਕਿਹਾ ਕਿ ਇਹ ਪਾਰਟ ਮਤਲਬ ਕਿ ਸਸਤੇ ਪਾਰਟ ਲਿਆ ਕੇ ਵੱਖਰੇ ਵੱਖਰੇ ਕੰਪਨੀਆਂ ਤੋਂ ਤੇ ਪਾਉਂਦੇ ਆਂਦਾ।
ਹੂੰ। ਪਾਉਂਦੇ ਆ। ਹੂੰ।
ਇੱਥੋਂ ਤੱਕ ਮੈਂ ਦੇਖਿਆ ਕਿ ਜੰਪ ਮਾਰ ਮਾਰ ਕੇ ਤੇ ਇੱਕ ਦੂਜੇ ਨਾਲ ਜੋੜਦੇ ਆ ਪਾਰਟ, ਸੈੱਟ ਨਹੀਂ ਬਹਿ ਰਿਹਾ ਤੇ ਜੰਪ ਮਾਰ ਮਾਰ ਕੇ ਤੇ ਇਦਾਂ ਕਰਦੇ ਆ।
ਹਾਂ। ਹਾਂ ਹਾਂ ਹਾਂ।
ਤੇ ਉਹਨੇ ਜਦੋਂ ਉਹਦੀ ਹੋਣੀ ਸੀ ਕੋਰਟ 'ਚ ਕੇਸ ਚੱਲਣਾ ਸੀ, ਤੇ ਉਹ ਮਰ ਗਿਆ, ਕਹਿੰਦੇ ਸੁਸਾਈਡ ਕਰ ਲਈ।
ਉਹ ਬੰਦੇ ਨੇ ਜਿਹੜਾ ਬੋਇੰਗ ਦੇ ਖਿਲਾਫ ਜਿਹਨੇ ਬਿਆਨ ਦੇਣਾ ਸੀ।
ਹਾਂ, ਆਹੋ, ਤੇ ਉਹਨੇ ਉਹਨੇ ਆਪਣੀ ਭੈਣ ਨੂੰ ਕਿਹਾ ਵੀ ਥੋੜੇ ਦਿਨ ਪਹਿਲੇ ਫੋਨ ਕਰਕੇ, ਕਹਿੰਦਾ ਮੈਂ ਸੁਸਾਈਡ ਨਹੀਂ ਕਰਨੀ, ਜੇ ਬਾਈ ਚਾਂਸ ਮੈਂ ਮਰਿਆ ਤੇ ਮੈਨੂੰ ਮਾਰਿਆ ਗਿਆ, ਮੈਂ ਸੁਸਾਈਡ ਨਹੀਂ ਕਰੂੰਗਾ।
ਹੂੰ। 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 ਓਕੇ।
ਤੇ ਉਹਨੇ ਉਹ- ਉਹਨੇ ਪਹਿਲੇ ਕੰਪਲੇਂਟ ਕੀਤੀ, ਬੋਇੰਗ 'ਚ ਕੰਮ ਕਰਦਾ ਸੀ, ਉਹਨਾਂ ਨੇ ਉਹਦੀ ਉਹਦੀ ਸੁਣਵਾਈ ਨਹੀਂ ਹੋਈ, ਕਿਸੇ ਨੇ ਧਿਆਨ ਨਹੀਂ ਦਿੱਤਾ।
ਹੂੰ। ਹੂੰ।
ਕਹਿੰਦਾ ਤੁਸੀਂ, ਫਿਰ ਉਹਨੇ ਕਿਹਾ ਕਿ ਤੁਸੀਂ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਹੇ ਹੋ, ਹਨਾ।
ਹੂੰ। ਹਾਂਜੀ।
ਤੇ ਐਸੀ
ਇਹ ਇਦਾਂ ਹੁੰਦਾ ਨਾ, ਕਈ ਕੰਪਨੀ ਵਾਲੇ ਕਹਿੰਦੇ ਵੀ ਜਿਹੜੇ ਸਾਡੇ EMPLOYER ਆ ਨਾ, ਸਾਡੇ EMPLOYEE ਆ ਜਿਹੜੇ ਬਾਹਰਲੀਆਂ ਕੰਪਨੀਆਂ ਵਾਲੇ ਲੋਕਾਂ ਨਾਲ ਨਾ ਜੁੜਨ ਜਾਂ ਸਾਡੀ ਕੰਪਨੀ ਦੀਆਂ ਗੱਲਾਂ ਬਾਹਰ ਨਾ ਦੱਸਣ।
ਹੂੰ
ਉਹੀ ਹੁੰਦਾ, ਕ- ਕਮੀਆਂ ਪਤਾ ਹੁੰਦਾ ਬੰਦੇ ਨੂੰ ਜਿਹੜਾ ਬੰਦਾ ਉਸ ਕੰਪਨੀ ਦੇ ਵਿੱਚ ਕੰਮ ਕਰਦਾ ਨਾ।
ਹੂੰ ਹਾਂਜੀ ਹੂੰ
ਤਾਂ ਹੀ ਉਹ ਕਹਿੰਦੇ ਨੇ ਤੁਸੀਂ ਆਪਣੇ ਕੰਪੀਟੀਟਿਵ ਜਿਹੜੀ ਕੰਪਨੀ ਚੱਲਦੀ ਪਈ ਆ, ਉਸ ਕੰਪਨੀ ਨਾਲ ਗੱਲਬਾਤ ਨਹੀਂ ਕਰਨੀ, ਉਹਨਾਂ ਦੇ EMPLOYER ਨਾਲ। ਜਿੱਦਾਂ ਦਾ ਸੀਨ ਵੀ ਹੁੰਦਾ, ਕਹਿੰਦੇ ਆਪਣੀਆਂ ਗੱਲਾਂ ਜਿਹੜੀਆਂ ਕੰਪਨੀ ਦੇ ਵਿੱਚ ਜਾਂ ਮੀਟਿੰਗ ਦੇ ਵਿੱਚ ਹੀ ਹੁੰਦੀਆਂ, ਬਾਹਰ ਨਹੀਂ ਦੱਸਣੀਆਂ।
ਹਾਂ
ਕਮੀਆਂ ਪਤਾ ਹੁੰਦਾ ਕਿਤੇ ਨਾ ਕਿਤੇ ਉਹਨਾਂ ਨੂੰ।
ਹਾਂ, ਉਹ ਕੌਨਫੀਡੈਂਸ਼ੀਅਲ ਜਿਹੜੇ ਹੁੰਦੇ ਆ ਔਰ ਸਾਈਨ ਕੀਤਾ ਹੁੰਦਾ, ਐਗਰੀਮੈਂਟ ਹੁੰਦਾ ਕਿ ਤੁਸੀਂ ਜਿਹੜੀਆਂ ਰਾਜ ਦੀਆਂ ਗੱਲਾਂ ਉਹ ਨਹੀਂ ਦੱਸਣੀਆਂ।
ਹੂੰ। ਹਾਂਜੀ। ਹਾਂ।
ਹਾਂਜੀ, ਬਟ ਇਹ ਤੇ ਫਿਰ ਉਹ ਸੀ ਨਾ, ਕੀ ਕਹਿੰਦੇ ਉਹਨੂੰ, ਜਿਹੜਾ ਮਤਲਬ ਕਿ ਹਾਂ।
ਹਾਂ, ਪਰ ਇਹ ਲੋਕਾਂ ਦੀ ਹੁਣ ਅਕਸਰ ਜਾਨ ਨਾਲ ਖੇਡੋਗੇ ਤਾਂ ਅਗਲੇ ਨੇ ਦੱਸਣੀ ਨਾ ਗੱਲ ਯਾਰ, ਹਨਾ।
ਹੂੰ
ਹੂੰ। ਕਿਤੇ ਮੈਂ ਮੈਂ ਵੀ ਇਹ ਨਿਊਜ਼ ਸੁਣੀ ਸੀ, ਕਹਿੰਦੇ ਵੀ ਜਦੋਂ ਕੱਟ ਆਫ ਹੋਇਆ ਨਾ, ਨਾਲ ਦੇ ਪਾਇਲਟ ਨੇ ਕਿਹਾ ਵੀ ਤੁਸੀਂ ਕਾਹਤੋਂ ਕੀਤਾ ਨਾ, ਉਹ ਕਹਿੰਦਾ ਮੈਂ ਨਹੀਂ ਕੀਤਾ, ਹਨਾ। ਇਹ ਸਿਰਫ ਇੱਕ ਸੈਕਿੰਡ ਦੀ ਗੱਲ ਆ, ਮੈਨੂੰ ਲੱਗਦਾ ਦੋ ਸੈਕਿੰਡਾਂ ਦੇ ਵਿੱਚ ਇਹ ਸਾਰਾ ਕੰਮ ਹੋਇਆ।
ਹੂੰ ਉਹੀ ਨਾ, ਤੇ ਹੁਣ
ਬਸ ਫਿਰ ਉਹ ਫਿਰ ਉਹਨਾਂ ਨੇ ਜਿੱਦਾਂ ਮੇਡੇ ਮੇਡੇ ਕਿਹਾ ਨਾ, ਜਿਹੜਾ ਉਹਨਾਂ ਨੇ ਕਿਹਾ।
ਹੁਣ ਉਹਨਾਂ ਨੇ ਜਿਹੜਾ ਪਾਇਲਟ ਐਸੋਸੀਏਸ਼ਨ ਆ ਕਿ ਇਹਨਾਂ ਨੇ ਸਾਰੇ ਪਾਇਲਟਾਂ ਦੀ ਗਲਤੀ ਕਰਤੀ, ਤੇ ਜਿਹੜੀ ਇੰਡੀਆ ਦੀ ਪਾਇਲਟ ਐਸੋਸੀਏਸ਼ਨ ਹੈਗੀ ਆ, ਉਹਨਾਂ ਨੇ ਕਿਹਾ ਕਿ ਤੁਸੀਂ ਮਤਲਬ ਕਿ ਇਦਾਂ ਨਹੀਂ ਕਰ ਸਕਦੇ, ਤੁਸੀਂ ਇਕੱਲੇ ਪਾਇਲਟ ਦੀ ਗਲਤੀ ਨਹੀਂ ਕਰ ਸਕਦੇ, ਹਲੇ ਪੂਰੀ ਜਾਂਚ ਹੋ ਲੈਣ ਦਿਓ ਤੇ ਉਸ ਤੋਂ ਬਾਅਦ ਤੁਸੀਂ ਕਿਸੇ ਨਤੀਜੇ ਤੇ ਆਓ ਕਿ ਕਿਹਦੀ ਗਲਤੀ ਆ।
ਹੂੰ।
ਤੇ ਇੱਕ ਹੋਰ ਗੱਲ, ਇਹਨਾਂ ਨੇ ਸਿਰਫ ਇੱਕ ਸੈਕਿੰਡ ਦੀ ਕਿਉਂ ਕੀਤੀ ਰਿਕਾਰਡਿੰਗ, ਦੱਸਿਆ ਕਿਉਂ?
ਹੂੰ।
ਪੂਰੀ ਦੱਸਣ ਕੀ ਗੱਲ ਹੋਈ, ਕੀ ਨਹੀਂ ਹੋਇਆ। ਕਹਿੰਦੇ ਕਿ ਸਾਹ ਤੱਕ ਦੀ ਆਵਾਜ਼ ਆਉਂਦੀ ਆ, ਕਾਕਪਿਟ 'ਚ ਜਿਹੜਾ ਬਲੈਕ ਬਾਕਸ ਹੁੰਦਾ ਨਾ, ਜਿਹੜਾ ਰਿਕਾਰਡ ਕਰਦਾ ਸਾਰਾ ਕੁਝ, ਸਾਹ ਤੱਕ ਦੀ ਆਵਾਜ਼ ਆਉਂਦੀ ਕਿ ਅੰਦਰ ਸਾਹ ਕਿਹੋ ਜਿਹੇ ਲੈ ਰਿਹਾ, ਤੇ ਤੇਜ਼ ਲੈ ਰਿਹਾ, ਘੱਟ ਲੈ ਰਿਹਾ, ਤੇ ਫਿਰ ਇਹਦੀ ਆਵਾਜ਼ ਆਉਣੀ ਚਾਹੀਦੀ ਸਵਿਚ ਉੱਪਰ ਥੱਲੇ ਕਦੋਂ ਹੋਇਆ, ਕਿਹੜੇ ਟਾਈਮ ਹੋਇਆ, ਕਿਹਨੇ ਕੀਤਾ, ਕਿਹਨੇ ਨਹੀਂ ਕੀਤਾ।
ਹੂੰ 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 ਹੂੰ
ਹੁਣ ਇੱਕ ਜਿਹੜੀ ਫੋਰਨ ਦਾ ਵਾ, ਅਮਰੀਕਾ ਦੀ ਕੋਈ ਅਖਬਾਰ, ਉਹਨਾਂ ਨੇ ਪਾਇਆ, ਕਹਿੰਦੇ ਇਹਨਾਂ ਨੇ ਹੁਣ ਦੇਖੋ ਸਾਰਿਆਂ ਨੇ ਸਾਈਡ ਤੇ ਬੋਇੰਗ ਕੰਪਨੀ ਜਿਹੜੀ ਅਮਰੀਕਾ ਦੀ ਆ, ਸਾਈਡ ਤੇ ਉਹਨਾਂ ਨੇ ਲੈਣੀ, ਉਹਨਾਂ ਨੇ ਲਿਖਿਆ ਕਿ ਜਿਹੜਾ ਮੇਨ ਪਾਇਲਟ ਸੀ ਉਹਦੇ ਮੰਮੀ ਦੀ ਡੈਥ ਹੋਈ ਸੀ ਥੋੜੇ ਦਿਨ ਪਹਿਲੇ।
ਹਾਂਜੀ। ਹੂੰ ਹੂੰ ਉਹ ਕਹਿੰਦੇ ਸੁਸਾਈਡ ਦਾ ਵੀ ਕੇਸ ਹੋ ਸਕਦਾ ਉਹਦਾ।
ਹਾਂ, ਕਹਿੰਦੇ ਇਹ ਇਹ ਉਹਨੇ ਕੀਤਾ ਸੁਸਾਈਡ।
ਹੂੰ
ਇਹ ਸਿਰਫ ਅਮਰੀਕਾ 'ਚ ਦਿਖਾਇਆ ਉਹਨਾਂ ਨੇ ਦੱਸਣ ਲਈ ਕਿ ਸ਼ੇਅਰ ਨਾ ਥੱਲੇ ਡਿੱਗਣ ਕੰਪਨੀ ਦੇ।
ਹੂੰ ਹੂੰ
ਕੰਪਨੀ ਜਦੋਂ ਇੰਨਾ ਪੈਸਾ ਹੋਵੇ, ਬਹੁਤ ਪਾਵਰਫੁਲ ਹੁੰਦੀ ਆ ਕੰਪਨੀ, ਕਈ ਪਲੇਨਸ ਬਣਾਉਂਦੀ ਆ, ਕਈ ਕੁਝ ਕਰਦੀ ਆ।
ਹੂੰ ਹੂੰ
ਬਟ ਉਹੀ ਨਾ ਕਿ ਹਾਲੇ ਤੱਕ ਇਹਦਾ ਮਤਲਬ ਕਿ ਨਹੀਂ, ਤੁਸੀਂ ਇੱਕ ਸਹੀ ਕਹਿ ਨਹੀਂ ਸਕਦੇ ਸਿੱਧਾ ਸਿੱਧਾ ਕਿ ਪਾਇਲਟਸ ਦੀ ਗਲਤੀ ਆ ਕਿ ਪਲੇਨ ਦੀ ਗਲਤੀ ਆ ਜਾਂ ਕੋਈ ਮੈਨੂਫੈਕਚਰਰ ਫਾਲਟ ਸੀ।
ਕਹਿ ਨਹੀਂ ਸਕਦੇ ਹਾਂ। ਇਹ ਤਾਂ I think ਉਹਨੂੰ ਪੁੱਛਣਾ ਪੈਣਾ ਜਿਹੜਾ ਬੰਦਾ ਇੱਕ ਬਚਿਆ, ਉਹਨੂੰ ਪੁੱਛਣਾ ਪੈਣਾ ਅੰਦਰ ਕੀ ਸੀਨ ਹੋਇਆ।
ਉਹਦਾ ਦੇਖ ਲਓ, ਹਾਲੇ ਤੱਕ ਕੋਈ ਐਗਜ਼ੈਕਟ ਉਹਦਾ ਵੀ ਨਹੀਂ ਪਤਾ ਲੱਗਾ ਕਿਵੇਂ ਬਚਿਆ।
ਹੂੰ
ਮੈਂ ਮੈਂ ਟਰਾਈ ਕੀਤਾ ਸੀ ਕਰ ਲੱਭਣ ਦਾ ਕਿ ਐਗਜ਼ੈਕਟ ਕਿਵੇਂ ਬਚਿਆ, ਕਿਵੇਂ ਛਾਲ ਮਾਰੀ, ਕੀ ਹੋਇਆ ਕੀ ਨਹੀਂ, ਉਹ ਨਹੀਂ।
ਹੂੰ ਹੂੰ ਉਹ ਉਹਨੂੰ ਪੁੱਛਦੇ ਆ, ਉਹ ਕਹਿੰਦਾ ਮੈਂ ਉੱਦਾਂ ਨਾਰਮਲ, ਕਹਿੰਦਾ ਜਗ੍ਹਾ ਬਹੁਤ ਪਈ ਸੀ ਮੇਰੇ ਵਾਲੇ ਪਾਸੇ, ਨਹੀਂ ਅੱਗ ਉੱਗ ਲੱਗੀ ਸੀ, ਕਹਿੰਦਾ ਮੈਂ ਨਾਰਮਲ ਨਿਕਲਿਆ।
ਬਟ
ਐ ਵੀ ਕਹਿੰਦਾ ਉਹ, ਉਹਨੂੰ ਪੁੱਛਦੇ ਜਦੋਂ।
ਆਹੋ, ਉਹ ਕਹਿੰਦਾ ਤੇ ਇਦਾਂ ਹੀ ਆ, ਬਟ ਤੁਸੀਂ ਫੋਟੋਸ ਨਹੀਂ ਦੇਖੀ ਭਾਈ?
ਹਾਂ। ਹੂੰ
ਤੁਸੀਂ ਦੇਖਿਆ ਨਹੀਂ, ਵੀਡੀਓ ਦੇਖੀ ਨਹੀਂ? ਉਹ ਜਦੋਂ ਲੈਂਡ ਹੋਇਆ ਉਹਦੇ ਇੱਕ ਦੋ ਸੈਕਿੰਡ ਚ ਤੇ ਉਹ ਸਾਰਾ ਫਟ ਗਿਆ, ਇੱਕ ਸੈਕਿੰਡ ਤੋਂ ਵੀ ਘੱਟ।
ਦੇਖੀ ਮੈਂ। ਹੂੰ
ਇੰਨੇ ਚ ਇਹ ਕਿੱਦਾਂ ਨਿਕਲ ਕੇ ਭੱਜ ਗਿਆ, ਕਿੱਦਾਂ ਹੋ ਗਿਆ?
ਉਹ ਕਹਿੰਦਾ ਇੰਦ ਮੇਰੇ ਵਾਲੇ ਪਾਸੇ ਕਹਿੰਦਾ ਸਹੀ ਸੀਗਾ, ਕਹਿੰਦਾ ਇਨਫ ਰੂਮ ਸੀਗਾ। ਪਤਾ ਨਹੀਂ ਕੀ ਹੁਣ ਸੀਨ ਬਣਿਆ ਨਾ, ਆਪਾਂ ਨੂੰ ਨਹੀਂ ਪਤਾ ਇਸ ਚੀਜ਼ ਬਾਰੇ।
ਹੂੰ ਉਹਦਾ ਇਹ ਇਹ ਮਿਸਟਰੀ, ਇਹ ਮਿਸਟਰੀ ਆ ਇਹ।
ਇਹ ਮਿਸਟਰੀ ਆ, ਕਿਉਂਕਿ ਹੁਣ ਫਿਲਹਾਲ ਤਾਂ ਇਹੀ ਕਹਿੰਦੇ ਆ ਪਾਇਲਟ ਦੀ ਗਲਤੀ ਆ, ਬਾਕੀ ਜੇ ਇਨਵੈਸਟੀਗੇਸ਼ਨ ਚੱਲੀ ਜਾਂਦੀ I think, ਹੌਲੀ ਹੌਲੀ ਆ ਜਾਣੀ ਖਬਰ ਮੂਹਰੇ ਤੇ ਕੋਈ ਵੱਡੇ।
ਹੂੰ ਹਾਂ, ਹਲੇ ਹਲੇ ਦੱਸੂਗਾ ਉਹ। ਬਟ ਤੁਸੀਂ ਦੇਖ ਲੈਣਾ, ਉਹਨਾਂ ਨੇ ਇਹੋ ਕੱਟ ਕੱਢਣਾ ਕਿ ਪਾਇਲਟ ਦੀ ਗਲਤੀ ਆ।
ਹੂੰ
ਉਹਨਾਂ ਨੇ ਕਲੀਨ ਚਿੱਟ ਦੇ ਦਿੱਤੀ ਇੱਕ ਤਰ੍ਹਾਂ ਦੀ ਕਿ ਕੋਈ ਬੋਇੰਗ ਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ।
ਹੂੰ ਕਿਉਂਕਿ ਜੇ ਬੋਇੰਗ ਤੇ ਗੱਲ ਆਉਂਦੀ ਆ, ਫਿਰ ਗੱਲ ਏਅਰ ਇੰਡੀਆ ਤੇ ਆਉਂਦੀ ਆ।
ਹੂੰ
ਫਿਰ ਜਦੋਂ ਏਅਰ ਇੰਡੀਆ ਤੇ ਆਉਂਦੀ, ਫਿਰ ਫਿਰ ਆਪਣੀ ਸਰਕਾਰ ਦੀ ਗੱਲ ਆਉਂਦੀ, ਫਿਰ ਉਹ ਫਿਰ ਉਹ ਸੇਫ ਹੀ ਕਰਨਗੇ ਹੁਣ, ਕਹਿੰਦੇ ਚੱਲ ਜਿਨ੍ਹਾਂ ਦੀਆਂ ਜਾਨਾਂ ਗਈਆਂ ਗਈਆਂ, ਕਿਉਂਕਿ ਜੇ ਬੋਇੰਗ ਦੀ ਗਲਤੀ ਨਿਕਲਦੀ ਆ, ਕਿਉਂਕਿ ਜਹਾਜ਼ ਸਾਰੇ ਏਅਰ ਇੰਡੀਆ ਦੇ ਬੋਇੰਗ ਦੇ ਆ ਨਾ, ਫਿਰ ਫਿਰ ਸਾਰੇ ਉਹ ਫਿਰ ਲੋਕੀ ਟਰੈਵਲ ਹੀ ਨਹੀਂ ਕਰਨਗੇ ਉਹਨਾਂ ਦੇ ਵਿੱਚ।
ਹੂੰ ਆਹੋ, ਹੁੰਦਾ ਹੁਣ ਵੀ ਲੋਕੀ ਕਹਿ ਰਹੇ ਆ, ਕਹਿੰਦਾ ਇੱਕ ਵਾਰੀ ਤੇ ਹੁੰਦਾ।
ਹਾਂ ਹਾਂ, ਲੋਕੀ ਟਿਕਟ ਕਰਾਉਣ ਲੱਗੇ ਸੋਚਦੇ ਆ ਵੀ ਪਹਿਲਾਂ ਏਅਰ ਇੰਡੀਆ ਦੀ ਕਰਾਈਏ।
ਤੇ ਆਹੋ।
ਪਹਿਲਾਂ ਕਹਿੰਦੇ ਸੀ ਵਧੀਆ ਚੱਲ ਏਅਰ ਇੰਡੀਆ ਦੀ ਚੰਗੀ ਗੱਲ ਆ। ਹੁਣ ਡਰਦੇ ਆ ਲੋਕ।
I think ਆਪਣੇ ਇਨਫ ਟੌਪਿਕ ਕਵਰ ਹੋ ਗਏ ਬਾਈ, ਤੁਹਾਨੂੰ ਕੀ ਲੱਗਦਾ? ਓਕੇ ਆ?
ਹਾਂ, ਓਕੇ।
ਤੇ ਮੈਨੂੰ ਬਾਈ ਜਿੱਥੋਂ ਤੱਕ ਲੱਗਦਾ ਆਪਣਾ ਲਾਸਟ ਪੋਡਕਾਸਟ ਜਿਹੜਾ ਥੋੜਾ ਟਾਕ ਸ਼ੋ ਹੈ ਥੋੜਾ ਲੌਂਗ ਚੱਲ ਗਿਆ ਸੀ, ਐਤਕੀ ਆਪਾਂ ਥੋੜਾ ਛੋਟਾ ਰੱਖਣਾ। ਤੇ ਤੁਸੀਂ ਪਲੀਜ਼ ਹੈ ਨਾ, ਜਿਹੜੀ ਵੀ ਆਡੀਅੰਸ ਦੇਖਦੀ ਪਈ ਆ, ਪਲੀਜ਼ ਆਪਣਾ ਰਿਵਿਊ ਜ਼ਰੂਰ ਦਿਓ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਤੁਹਾਡਾ ਰਿਵਿਊ ਦਿਓ, ਕਿਉਂਕਿ ਸਾਡਾ ਹਜੇ ਤੱਕ ਲਾਸਟ ਸੀਗੀ ਵੀਡੀਓ, ਫਸਟ ਵੀਡੀਓ ਸੀ ਆ, ਹੁਣ ਸੈਕੰਡ ਵੀਡੀਓ ਆ। ਆਪਾਂ ਉਸ ਹਿਸਾਬ ਨਾਲ ਰੱਖਣਾ ਜਿਹੜੇ ਹਿਸਾਬ ਨਾਲ ਤੁਹਾਨੂੰ ਪਸੰਦ ਆਵੇ ਹਨਾ, ਜਾਂ ਬੜਾ ਲੌਂਗ ਵੀ ਨਾ ਚੱਲ ਜੇ, ਤਾਂ ਜਿਹੜਾ ਤੁਸੀਂ ਪ੍ਰੋਪਰ ਪੂਰਾ ਦੇਖ ਸਕੋ। ਤੇ thank you ਜਿਨ੍ਹਾਂ ਨੇ ਪੂਰਾ ਇੱਕ ਘੰਟੇ ਦਾ ਪੋਡਕਾਸਟ ਦੇਖਿਆ ਆਪਣਾ ਲਾਸਟ, ਕਿਉਂਕਿ ਅੱਜ ਇੰਨੀ ਦੁੱਖ ਭਰੀ ਦੁਨੀਆ ਹਨਾ, ਸਾਰਿਆਂ ਦੇ ਆਪਦੇ ਆਪਦੇ ਕੰਮਾਂ ਵਿੱਚ ਇੱਕ ਘੰਟਾ ਕੱਢਣਾ। ਤੇ thank you ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ। ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਅਸੀਂ ਕੋਸ਼ਿਸ਼ ਕੀਤੀ ਆ ਵੀ ਜਿਹੜੇ ਤੁਹਾਡੇ ਰਿਲੇਟੇਬਲ ਹੋਣ ਜਾਂ ਜਿਹੜੀਆਂ ਬਹੁਤ ਜ਼ਿਆਦਾ ਹਾਈਲਾਈਟ ਹਾਈਲਾਈਟਡ ਚੀਜ਼ਾਂ ਹਨਾ ਤੁਹਾਡੇ ਮੂਹਰੇ ਲਿਆਉਣ ਦੀਆਂ। ਇਹ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੀ ਸਪੋਰਟ ਚਾਹੀਦੀ ਆ, ਬਹੁਤ ਜ਼ਿਆਦਾ ਚਾਹੀਦੀ ਆ, ਕਿਉਂਕਿ ਆਪਣੇ ਸਿਰਫ ਬਹੁਤ ਥੋੜੇ ਸਬਸਕ੍ਰਾਈਬਰ ਆ, ਬਹੁਤ ਥੋੜੇ ਵਿਊ ਆ ਵਿਊ ਆ ਹਜੇ। ਤੇ ਤੁਸੀਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਯਾਰਾਂ ਦੋਸਤਾਂ ਦੇ ਨਾਲ। ਤੇ ਤਦ ਤੱਕ ਮਿਲਦੇ ਨੇ ਅਗਲੀ ਵੀਡੀਓ ਦੇ ਵਿੱਚ।